ਮੇਰਾ ਨਾਮ ਆਲੀਆ ਹੈ। ਮੈਂ ਮਿਡਲ ਕਲਾਸ ਫੈਮਿਲੀ ਦੇ ਨਾਲ ਸੰਬੰਧ ਰੱਖਦੀ ਹਾਂ। ਅਸੀਂ ਤਿੰਨ ਭੈਣਾਂ ਹਾਂ। ਮੇਰੇ ਤੋਂ ਛੋਟੀਆਂ ਦੋ ਭੈਣਾਂ ਹੋਰ ਹਨ। ਜਦੋਂ ਮੇਰੇ ਲਈ ਰਵੀ ਦਾ ਰਿਸ਼ਤਾ ਆਇਆ ਤਾਂ ਪਹਿਲੀ ਵਾਰ ਹੀ ਰਵੀ ਦੇ ਰਿਸ਼ਤੇ ਨੂੰ ਹਾਂ ਕਰ ਦਿੱਤੀ ਗਈ, ਕਿਉਂਕਿ ਰਵੀ ਹਰ ਪਾਸੇ ਮੇਰੇ ਲਈ ਠੀਕ ਸੀ। ਮੇਰੇ ਮਾਂ-ਬਾਪ ਤਾਂ ਜਿੰਨਾ ਮੇਰੀ ਕਿਸਮਤ ਤੇ ਖੁਸ਼ ਹੁੰਦੇ ਓਨਾ ਘੱਟ ਸੀ, ਕਿਉਂਕਿ ਪਹਿਲੀ ਵਾਰ ਦੇ ਵਿੱਚ ਹੀ ਮੇਰੇ ਲਈ ਇੰਨਾ ਚੰਗਾ ਰਿਸ਼ਤਾ ਆਇਆ ਸੀ। ਰਵੀ ਇੱਕ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੌਬ ਕਰਦਾ ਸੀ ਅਤੇ ਮਾਂ-ਪਿਓ ਦਾ ਇਕੱਲਾ ਲੜਕਾ ਸੀ। ਆਪਣੀ ਮਾਂ ਦੇ ਨਾਲ ਰਹਿੰਦਾ ਸੀ। ਉਸ ਦੇ ਪਾਪਾ ਦੀ ਕੁਝ ਸਮਾਂ ਪਹਿਲਾਂ ਹੀ ਡੈਥ ਹੋ ਚੁੱਕੀ ਸੀ। ਜਿਵੇਂ ਹੀ ਮੇਰਾ ਤੇ ਰਵੀ ਦਾ ਰਿਸ਼ਤਾ ਪੱਕਾ ਹੋਇਆ ਤਾਂ ਵਿਆਹ ਦੀ ਤਰੀਕ ਵੀ ਕੁਝ ਸਮੇਂ ਬਾਅਦ ਹੀ ਰੱਖ ਦਿੱਤੀ ਗਈ ਸੀ ਅਤੇ ਅੱਜ ਮੈਂ ਦੁਲਹਨ ਬਣ ਕੇ ਬੈਠੀ ਸੀ। ਦੁਲਹਨ ਦੇ ਲਾਲ ਜੋੜੇ ਦੇ ਵਿੱਚ ਮੇਰਾ ਗੋਰਾ ਰੰਗ ਮੋਤੀਆਂ ਦੀ ਤਰ੍ਹਾਂ ਚਮਕ ਰਿਹਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਸੁਹਾਗ ਦਾ ਲਾਲ ਰੰਗ ਕੁਝ ਹੀ ਮਹੀਨਿਆਂ ਤੋਂ ਬਾਅਦ ਮੇਰੀ ਮੌਤ ਦਾ ਲਾਲ ਰੰਗ ਬਣਨ ਵਾਲਾ ਸੀ। ਮੈਂ ਤਾਂ ਬਸ ਵਿਆਹ ਨੂੰ ਦਿਲ ਦੇ ਵਿੱਚ ਲੈ ਕੇ ਹਜ਼ਾਰਾਂ ਸੁਪਨੇ ਸਜਾ ਕੇ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ ਸੀ। ਰਵੀ ਨੂੰ ਮੈਂ ਸਿਰਫ ਤਸਵੀਰਾਂ ਦੇ ਵਿੱਚ ਹੀ ਦੇਖਿਆ ਸੀ, ਕਿਉਂਕਿ ਅਰੇਂਜ ਮੈਰਿਜ ਸੀ ਅਤੇ ਸਾਡੀ ਮੰਗਣੀ ਅਤੇ ਵਿਆਹ ਦੇ ਵਿੱਚ ਵੀ ਜ਼ਿਆਦਾ ਸਮਾਂ ਨਹੀਂ ਸੀ। ਜਲਦੀ ਹੀ ਵਿਆਹ ਹੋ ਗਿਆ ਸੀ। ਕੁਝ ਰਿਸ਼ਤੇਦਾਰ ਔਰਤਾਂ ਨੇ ਮੈਨੂੰ ਲਿਆ ਕੇ ਇਹ ਕਮਰੇ ਦੇ ਵਿੱਚ ਬਿਠਾ ਦਿੱਤਾ ਸੀ। ਜਦੋਂ ਇੱਕ ਔਰਤ ਨੇ ਮੇਰਾ ਹੱਥ ਫੜਿਆ ਤਾਂ ਉਹ ਕਹਿਣ ਲੱਗੀ, ਦੁਲਹਨ ਤਾਂ ਬੁਖਾਰ ਦੇ ਨਾਲ ਤਪ ਰਹੀ ਹੈ। ਦੂਜੀ ਔਰਤ ਕਹਿਣ ਲੱਗੀ ਕਿ ਬਿਮਾਰ ਬੇਟੀ ਵਿਆਹ ਦਿੱਤੀ ਉਹਨਾਂ ਨੇ, ਅਜੇ ਤਾਂ ਦੁਲਹਨ ਨੇ ਘਰ ਦੇ ਵਿੱਚ ਪੈਰ ਰੱਖਿਆ ਹੈ ਅਤੇ ਉਸ ਨੂੰ ਬੁਖਾਰ ਵੀ ਹੋ ਗਿਆ। ਅਸੀਂ ਤਾਂ ਬਹੁਤ ਸਮਝਾਇਆ ਸੀ ਸਰਲਾ ਨੂੰ ਕਿ ਅਣਜਾਣ ਲੋਕਾਂ ਦੇ ਵਿੱਚ ਵਿਆਹ ਨਾ ਕਰੋ, ਪਤਾ ਨਹੀਂ ਲੱਗਦਾ ਕਿ ਲੜਕੀ ਨੂੰ ਕੀ ਬਿਮਾਰੀ ਹੈ ਅਤੇ ਕੀ ਨਹੀਂ। ਹੁਣ ਦੇਖੋ ਨਾ, ਹੋ ਗਈ ਨਾ ਉਹੀ ਗੱਲ। ਅਤੇ ਮੈਂ ਚੁੱਪਚਾਪ ਗੁੰਮ-ਸੁੰਮ ਹੋ ਕੇ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ। ਵਿਆਹ ਦੀ ਭੱਜ ਦੌੜ ਦੇ ਵਿੱਚ ਅਤੇ ਖਾਣੇ ਦੀ ਲਾਪਰਵਾਹੀ ਅਤੇ ਗਲੇ ਦੀ ਖਰਾਬੀ ਦੇ ਕਾਰਨ ਇਨਫੈਕਸ਼ਨ ਹੋ ਗਈ ਸੀ। ਪਰ ਇਹ ਗੱਲ ਸਹੁਰੇ ਘਰ ਪਹੁੰਚ ਕੇ ਅਜੀਬ ਜਿਹੇ ਰੰਗਾਂ ਦੇ ਵਿੱਚ ਮੇਰੇ ਸਾਹਮਣੇ ਆਈ ਸੀ। ਮੈਂ ਸਿਰਫ ਇੱਕ ਦਿਨ ਦੀ ਹੀ ਦੁਲਹਨ ਸੀ, ਇਸ ਕਰਕੇ ਮੈਂ ਉਹਨਾਂ ਨੂੰ ਸਫਾਈ ਵੀ ਨਹੀਂ ਦੇ ਸਕਦੀ ਸੀ। ਖੈਰ, ਸਾਰੀਆਂ ਔਰਤਾਂ ਕਮਰੇ ਤੋਂ ਬਾਹਰ ਨਿਕਲ ਗਈਆਂ ਅਤੇ ਬਾਹਰ ਤੋਂ ਆਉਣ ਵਾਲੀਆਂ ਆਵਾਜ਼ਾਂ ਮੈਂ ਪੂਰੇ ਦਿਲ ਦੇ ਨਾਲ ਸੁਣ ਰਹੀ ਸੀ। ਦੂਸਰੇ ਪਾਸੇ ਮੇਰੀ ਸੱਸ ਇਹ ਗੱਲਾਂ ਸੁਣ ਕੇ ਹੈਰਾਨ ਹੋ ਗਈ ਸੀ। ਮੁਹੱਲੇ ਅਤੇ ਰਿਸ਼ਤੇਦਾਰਾਂ ਦੀਆਂ ਔਰਤਾਂ ਨੇ ਉਹਨਾਂ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ ਸੀ। ਕਹਿਣ ਲੱਗੀ, ਸਾਨੂੰ ਤਾਂ ਲੱਗਦਾ ਹੈ ਕਿ ਉਹਨਾਂ ਨੇ ਆਪਣੀ ਬਿਮਾਰ ਬੇਟੀ ਤੁਹਾਡੇ ਬੇਟੇ ਨਾਲ ਵਿਆਹ ਦਿੱਤੀ ਹੈ। ਸਰਲਾ ਭੈਣ, ਤੁਹਾਨੂੰ ਕਿੰਨੇ ਵਾਰ ਸਮਝਾਇਆ ਸੀ ਕਿ ਜਾਣ ਪਹਿਚਾਣ ਵਾਲਿਆਂ ਦੇ ਵਿੱਚ ਰਿਸ਼ਤਾ ਕਰੋ। ਦੂਜੀ ਔਰਤ ਕਹਿਣ ਲੱਗੀ ਕਿ ਮੈਨੂੰ ਤਾਂ ਲੱਗਦਾ ਹੈ ਕਿ ਇਸ ਲੜਕੀ ਦੇ ਪੈਰ ਹੀ ਅਸ਼ੁਭ ਹਨ, ਘਰ ਵਿੱਚ ਆਉਂਦੇ ਹੀ ਬਿਮਾਰ ਹੋ ਗਈ ਹੈ। ਹੁਣ ਦੇਖਿਓ, ਜਿਵੇਂ ਜਿਵੇਂ ਸਮਾਂ ਲੰਘੇਗਾ ਘਰ ਉੱਤੇ ਮੁਸੀਬਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਹ ਸੁਣ ਕੇ ਸਰਲਾ ਜੀ ਡਰ ਗਈ ਸੀ, ਕਿਉਂਕਿ ਰਵੀ ਉਸ ਦਾ ਇਕੱਲਾ ਬੇਟਾ ਸੀ। ਉਸ ਦੇ ਦਿਲ ਦੇ ਵਿੱਚ ਡਰ ਪੈਦਾ ਹੋਇਆ ਕਿ ਕਿਤੇ ਬੇਟੇ ਨੂੰ ਹੀ ਕੋਈ ਸਮੱਸਿਆ ਨਾ ਹੋ ਜਾਵੇ। ਦੂਜੇ ਪਾਸੇ ਰਵੀ ਵੀ ਪਰੇਸ਼ਾਨ ਸੀ। ਜਦੋਂ ਤੋਂ ਉਸਨੇ ਸੁਣਿਆ ਸੀ ਕਿ ਮੈਨੂੰ ਤੇਜ਼ ਬੁਖਾਰ ਹੈ, ਉਹ ਮੇਰੇ ਬੁਖਾਰ ਦੇ ਕਾਰਨ ਟੈਨਸ਼ਨ ਦੇ ਵਿੱਚ ਪੈ ਗਿਆ ਸੀ। ਉਸਨੇ ਆਪਣੀ ਇੱਕ ਡਾਕਟਰ ਦੋਸਤ ਨੂੰ ਫੋਨ ਕੀਤਾ।
ਉਸਨੇ ਕੁਝ ਦਵਾਈਆਂ ਦੱਸੀਆਂ ਕਿ ਇਹ ਦਵਾਈਆਂ ਲਿਆ ਕੇ ਆਲੀਆ ਨੂੰ ਖਵਾ ਦਿਓ। ਵੈਸੇ ਤਾਂ ਵਿਆਹ ਦੀ ਪਹਿਲੀ ਰਾਤ ਬਹੁਤ ਹੀ ਸੁਪਨਿਆਂ ਭਰੀ ਰਾਤ ਹੁੰਦੀ ਹੈ। ਲੜਕਾ ਲੜਕੀ ਇਸ ਰਾਤ ਦੇ ਲਈ ਪਤਾ ਨਹੀਂ ਕਿਹੜੇ-ਕਿਹੜੇ ਸੁਪਨੇ ਸਜਾਉਂਦੇ ਹਨ, ਪਰ ਇਸ ਸਮੇਂ ਮੇਰੀ ਤਬੀਅਤ ਬਿਲਕੁਲ ਠੀਕ ਨਹੀਂ ਸੀ। ਮੇਰਾ ਸਿਰ ਦਰਦ ਦੇ ਨਾਲ ਫਟ ਰਿਹਾ ਸੀ ਅਤੇ ਪੂਰਾ ਸਰੀਰ ਅੱਗ ਦੀ ਤਰ੍ਹਾਂ ਤਪ ਰਿਹਾ ਸੀ। ਮੇਰੇ ਦਿਲ ਦੇ ਵਿੱਚ ਇਸ ਸਮੇਂ ਰਵੀ ਨੂੰ ਲੈ ਕੇ ਕੋਈ ਵੀ ਜਜ਼ਬਾਤ ਨਹੀਂ ਉੱਭਰ ਰਹੇ ਸਨ ਅਤੇ ਨਾ ਹੀ ਵਿਆਹ ਦੀ ਪਹਿਲੀ ਰਾਤ ਦੀ ਤਰ੍ਹਾਂ ਦਿਲ ਦੀਆਂ ਧੜਕਣਾਂ ਤੇਜ਼ ਹੋਈਆਂ ਸਨ। ਬਸ ਮੈਂ ਚੁੱਪਚਾਪ ਬੈੱਡ ਨਾਲ ਢੂਈ ਲਗਾ ਕੇ ਬੈਠੀ ਸੀ ਕਿ ਉਸ ਸਮੇਂ ਹੀ ਰਵੀ ਕਮਰੇ ਦੇ ਵਿੱਚ ਦਾਖਲ ਹੋਇਆ ਸੀ। ਉਸ ਦੇ ਚਿਹਰੇ ਤੇ ਪਰੇਸ਼ਾਨੀ ਛਾਈ ਹੋਈ ਸੀ। ਮੈਂ ਜਲਦੀ ਨਾਲ ਉੱਠ ਕੇ ਸੰਭਲ ਕੇ ਬੈਠ ਗਈ ਅਤੇ ਉਹ ਮੇਰੇ ਨੇੜੇ ਆਇਆ। ਉਸ ਨੇ ਮੇਰਾ ਹੱਥ ਫੜ ਲਿਆ। ਜਿਵੇਂ ਹੀ ਰਵੀ ਨੇ ਮੇਰਾ ਹੱਥ ਫੜਿਆ ਸੀ ਤਾਂ ਮੇਰਾ ਦਿਲ ਤੇਜ਼ ਧੜਕਣ ਲੱਗਿਆ ਸੀ। ਇਸ ਤਰ੍ਹਾਂ ਮੈਨੂੰ ਕਿਸੇ ਮਰਦ ਨੇ ਪਹਿਲੀ ਵਾਰ ਛੂਹਿਆ ਸੀ। ਇਸ ਤੋਂ ਪਹਿਲਾਂ ਕਿਸੇ ਗੈਰ ਮਰਦ ਨੇ ਮੈਨੂੰ ਛੂਹਿਆ ਤੱਕ ਨਹੀਂ ਸੀ। ਮੇਰਾ ਸਾਰਾ ਪਿਆਰ ਮੇਰੇ ਪਤੀ ਦੇ ਲਈ ਸੀ, ਪਰ ਅੱਜ ਮੇਰੀ ਸਿਹਤ ਨੇ ਮੇਰੇ ਸਾਰੇ ਜਜ਼ਬਾਤਾਂ ਨੂੰ ਠੰਡਾ ਕਰ ਦਿੱਤਾ ਸੀ। ਰਵੀ ਕੁਝ ਸਮੇਂ ਤੱਕ ਮੈਨੂੰ ਧਿਆਨ ਨਾਲ ਦੇਖਦਾ ਰਿਹਾ। ਕਹਿਣ ਲੱਗਿਆ, ਤੁਸੀਂ ਵਾਕਈ ਬਹੁਤ ਖੂਬਸੂਰਤ ਹੋ। ਜਦੋਂ ਮੰਮੀ ਨੇ ਮੈਨੂੰ ਤੁਹਾਡੀ ਤਸਵੀਰ ਦਿਖਾਈ ਸੀ ਤਾਂ ਮੈਂ ਦੇਖਦੇ ਹੀ ਹਾਂ ਕਰ ਦਿੱਤੀ ਸੀ, ਕਿਉਂਕਿ ਤੁਹਾਡੇ ਚਿਹਰੇ ਤੋਂ ਹੀ ਭੋਲਾਪਨ ਝਲਕ ਰਿਹਾ ਸੀ। ਤੁਸੀਂ ਤਾਂ ਆਪਣੀ ਤਸਵੀਰ ਤੋਂ ਵੀ ਕਿਤੇ ਜ਼ਿਆਦਾ ਭੋਲੇ ਅਤੇ ਖੂਬਸੂਰਤ ਹੋ। ਇਹ ਕਹਿੰਦੇ ਹੋਏ ਉਸਨੇ ਮੇਰੀ ਉਂਗਲੀ ਦੇ ਵਿੱਚ ਮੂੰਹ ਦਿਖਾਈ ਦੀ ਅੰਗੂਠੀ ਪਾਈ ਸੀ। ਕਹਿਣ ਲੱਗਿਆ, ਤੁਹਾਨੂੰ ਅੱਜ ਤੇਜ਼ ਬੁਖਾਰ ਹੈ, ਇਸ ਤਰ੍ਹਾਂ ਕਰੋ, ਤੁਸੀਂ ਦਵਾਈ ਖਾਓ ਅਤੇ ਆਰਾਮ ਕਰੋ। ਮੈਂ ਬਹੁਤ ਸ਼ਰਮਿੰਦਾ ਹੋਈ ਸੀ। ਮੈਂ ਕਹਿਣ ਲੱਗੀ ਕਿ ਮੈਂ ਬਹੁਤ ਸ਼ਰਮਿੰਦਾ ਹਾਂ ਤੁਹਾਡੇ ਤੋਂ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਵੇਂ ਬੁਖਾਰ ਹੋ ਗਿਆ। ਕੱਲ੍ਹ ਤੱਕ ਤਾਂ ਚੰਗੀ ਭਲੀ ਸੀ, ਮੈਨੂੰ ਕੋਈ ਵੀ ਪ੍ਰੋਬਲਮ ਨਹੀਂ ਸੀ। ਅਸਲ ਦੇ ਵਿੱਚ ਮੈਨੂੰ ਅੰਦਰ ਹੀ ਅੰਦਰ ਇਹ ਗੱਲ ਪਰੇਸ਼ਾਨ ਕਰ ਰਹੀ ਸੀ ਕਿ ਮੇਰਾ ਪਤੀ ਵੀ ਕਿਤੇ ਮੈਨੂੰ ਮਨਹੂਸ ਨਾ ਸਮਝ ਲਵੇ ਜਾਂ ਇਹ ਨਾ ਸਮਝੇ ਕਿ ਇਹ ਇੱਕ ਬਿਮਾਰ ਲੜਕੀ ਹੈ ਅਤੇ ਇੱਕ ਬਿਮਾਰ ਬੇਟੀ ਉਸਦੀ ਮਾਂ ਨੇ ਮੇਰੇ ਮੱਥੇ ਮਾਰੀ ਹੈ। ਉਹ ਕਹਿਣ ਲੱਗਿਆ, ਹਾਂ ਹਾਂ ਹੋ ਜਾਂਦਾ ਹੈ, ਇਸ ਵਿੱਚ ਕੋਈ ਵੱਡੀ ਗੱਲ ਨਹੀਂ, ਬੁਖਾਰ ਤੇ ਸਾਡਾ ਕੋਈ ਆਪਣਾ ਬਸ ਥੋੜ੍ਹੀ ਨਾ ਹੈ। ਮੈਂ ਕਿਹਾ ਕਿ ਮੈਂ ਦਵਾਈ ਖਾਧੀ ਹੈ, ਮੈਂ ਬਿਲਕੁਲ ਠੀਕ ਹੋ ਜਾਵਾਂਗੀ, ਪਰ ਤੁਸੀਂ ਇਸ ਰਾਤ ਦੇ ਲਈ ਬਹੁਤ ਸਾਰੇ ਸੁਪਨੇ ਦੇਖੇ ਹੋਣਗੇ। ਮੈਂ ਤੁਹਾਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੀ। ਮੈਂ ਦਵਾਈ ਖਾ ਲਈ ਹੈ, ਮੈਂ ਠੀਕ ਹੋ ਜਾਵਾਂਗੀ। ਜੇਕਰ ਤੁਸੀਂ ਚਾਹੋ ਤਾਂ ਆਪਣੀ ਸੁਹਾਗ ਰਾਤ। ਰਵੀ ਨੇ ਮੇਰੇ ਬੁੱਲ੍ਹਾਂ ਤੇ ਆਪਣੀ ਉਂਗਲ ਰੱਖ ਦਿੱਤੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਪਤੀ ਦਾ ਦਿਲ ਪਹਿਲੀ ਹੀ ਰਾਤ ਦੁਖੀ ਹੋ ਜਾਵੇ। ਰਵੀ ਕਹਿਣ ਲੱਗਿਆ, ਪਤੀ ਪਤਨੀ ਦਾ ਰਿਸ਼ਤਾ ਉਮਰ ਭਰ ਦਾ ਹੁੰਦਾ ਹੈ, ਉਮਰ ਭਰ ਦਾ ਸਾਥ ਹੁੰਦਾ ਹੈ। ਇਹ ਇੱਕ ਰਾਤ ਦੀ ਕਹਾਣੀ ਤਾਂ ਨਹੀਂ ਹੈ। ਮੈਂ ਆਪਣੀਆਂ ਇੱਛਾਵਾਂ ਦੀ ਖਾਤਰ ਤੁਹਾਨੂੰ ਬਿਮਾਰ ਨਹੀਂ ਕਰ ਸਕਦਾ। ਕੋਈ ਗੱਲ ਨਹੀਂ, ਸਾਰੀ ਉਮਰ ਪਈ ਹੈ, ਸੁਪਨੇ ਹੀ ਤਾਂ ਪੂਰੇ ਕਰਨੇ ਹਨ। ਮੇਰੇ ਵੱਲੋਂ ਤੁਹਾਨੂੰ ਕੋਈ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਰਵੀ ਦੀ ਗੱਲ ਸੁਣ ਕੇ ਮੈਨੂੰ ਆਰਾਮ ਮਿਲਿਆ ਸੀ, ਨਾਲ ਹੀ ਮੇਰੇ ਦਿਲ ਦੇ ਵਿੱਚ ਰਵੀ ਦੇ ਲਈ ਪਿਆਰ ਅਤੇ ਸਤਿਕਾਰ ਹੋਰ ਵੀ ਵੱਧ ਗਿਆ ਸੀ। ਮੈਂ ਇੱਕ ਨਾਈਟ ਡਰੈਸ ਕੱਢੀ ਅਤੇ ਪਾ ਕੇ ਬਾਥਰੂਮ ਤੋਂ ਬਾਹਰ ਆਈ ਸੀ। ਰਵੀ ਆਪਣੇ ਫੋਨ ਤੇ ਕੁਝ ਦੇਖ ਰਿਹਾ ਸੀ। ਮੈਨੂੰ ਆਉਂਦੀ ਨੂੰ ਦੇਖ ਕੇ ਉਹ ਕਹਿਣ ਲੱਗਿਆ ਕਿ ਇਸ ਤਰ੍ਹਾਂ ਕਰੋ ਕਿ ਤੁਸੀਂ ਚੁੱਪਚਾਪ ਸੌਂ ਜਾਓ, ਕਿਸੇ ਵੀ ਗੱਲ ਦੀ ਚਿੰਤਾ ਨਾ ਕਰਿਓ। ਮੈਂ ਬੈੱਡ ਤੇ ਦੂਜੇ ਪਾਸੇ ਪੈ ਗਈ। ਰਵੀ ਮੇਰੇ ਸਿਰ ਵਿੱਚ ਹੌਲੀ-ਹੌਲੀ ਹੱਥ ਫੇਰਨ ਲੱਗਿਆ। ਕੁਝ ਹੀ ਸਮੇਂ ਦੇ ਵਿੱਚ ਮੈਂ ਗੂੜ੍ਹੀ ਨੀਂਦ ਦੇ ਵਿੱਚ ਸੌਂ ਗਈ ਸੀ।
ਅਤੇ ਕੁਝ ਦਵਾਈਆਂ ਦਾ ਅਸਰ ਵੀ ਸੀ, ਜੋ ਮੈਨੂੰ ਜਲਦੀ ਹੀ ਨੀਂਦ ਆ ਗਈ ਸੀ। ਸਵੇਰੇ ਉੱਠੀ ਤਾਂ ਮੇਰੀ ਸਿਹਤ ਬਿਲਕੁਲ ਠੀਕ ਠਾਕ ਸੀ। ਨਾਸ਼ਤਾ ਕਰਨ ਤੋਂ ਬਾਅਦ ਮੈਂ ਫਿਰ ਤੋਂ ਦਵਾਈ ਲਈ ਸੀ, ਪਰ ਮੇਰੀ ਸੱਸ ਦਾ ਡਰ ਵੱਧਦਾ ਜਾ ਰਿਹਾ ਸੀ। ਦੋ ਦਿਨਾਂ ਦੇ ਵਿੱਚ ਮੇਰੀ ਸਿਹਤ ਬਿਲਕੁਲ ਠੀਕ ਹੋ ਗਈ ਸੀ ਅਤੇ ਇਹਨਾਂ ਦੋ ਦਿਨਾਂ ਦੇ ਵਿੱਚ ਰਵੀ ਨੇ ਮੈਨੂੰ ਬਿਲਕੁਲ ਵੀ ਤੰਗ ਨਹੀਂ ਕੀਤਾ ਸੀ, ਬਲਕਿ ਮੇਰਾ ਧਿਆਨ ਕਿਸੇ ਕੰਚ ਦੀ ਗੁੱਡੀ ਦੀ ਤਰ੍ਹਾਂ ਰੱਖਿਆ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਸੀ। ਅਤੇ ਵਿਆਹ ਦੀ ਤੀਜੀ ਰਾਤ ਜਦੋਂ ਰਵੀ ਨੂੰ ਲੱਗਿਆ ਕਿ ਮੈਂ ਬਿਲਕੁਲ ਠੀਕ ਹਾਂ, ਤਾਂ ਉਸ ਨੇ ਮੇਰੀ ਸਹਿਮਤੀ ਤੋਂ ਬਾਅਦ ਹੀ ਪਤੀ ਪਤਨੀ ਵਾਲਾ ਰਿਸ਼ਤਾ ਬਣਾਇਆ ਸੀ। ਉਸ ਰਾਤ ਤਾਂ ਵਾਕਈ ਮੈਂ ਰਵੀ ਦੇ ਪਿਆਰ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਗਈ ਸੀ। ਉਸ ਨੇ ਵੀ ਆਪਣਾ ਪਿਆਰ ਪੂਰੀ ਤਰ੍ਹਾਂ ਮੇਰੇ ਉੱਤੇ ਲੁਟਾ ਦਿੱਤਾ ਸੀ। ਉਹ ਮੇਰੀ ਜ਼ਿੰਦਗੀ ਦੀ ਸਭ ਤੋਂ ਵਧੀਆ ਰਾਤ ਸੀ। ਪਰ ਵਿਆਹ ਨੂੰ ਅਜੇ ਚਾਰ ਦਿਨ ਹੀ ਨਹੀਂ ਹੋਏ ਸਨ ਕਿ ਮੇਰੀ ਸੱਸ ਨੇ ਰਸੋਈ ਦਾ ਕੰਮ ਮੈਨੂੰ ਸੰਭਾ ਦਿੱਤਾ। ਕਹਿਣ ਲੱਗੀ, ਮੇਰੇ ਤੋਂ ਇਹ ਕੰਮ ਨਹੀਂ ਹੁੰਦਾ, ਤੁਹਾਡਾ ਘਰ ਹੈ, ਤੁਸੀਂ ਹੀ ਸੰਭਾਲੋ। ਮੈਂ ਵੀ ਖੁਸ਼ੀ-ਖੁਸ਼ੀ ਆਪਣੀ ਜ਼ਿੰਮੇਵਾਰੀਆਂ ਸੰਭਾਲਣੀਆਂ ਸ਼ੁਰੂ ਕਰ ਦਿੱਤੀਆਂ। ਪਰ ਅੱਠ ਦਿਨ ਵੀ ਨਹੀਂ ਹੋਏ ਸਨ ਕਿ ਮੈਨੂੰ ਦੁਬਾਰਾ ਤੋਂ ਬੁਖਾਰ ਹੋ ਗਿਆ। ਇਹ ਦੇਖ ਕੇ ਮੇਰੀ ਸੱਸ ਪਹਿਲਾਂ ਤਾਂ ਪਰੇਸ਼ਾਨ ਹੋ ਗਈ ਕਿ ਅੱਠ ਦਿਨਾਂ ਬਾਅਦ ਫਿਰ ਦੁਬਾਰਾ ਤੋਂ ਬੁਖਾਰ ਹੋ ਗਿਆ। ਪਰ ਉਸੇ ਸਮੇਂ ਹੀ ਸਾਡੀ ਗੁਆਂਢਣ ਵੀ ਆਈ ਹੋਈ ਸੀ, ਜੋ ਸਾਡੇ ਵਿਆਹ ਤੇ ਵੀ ਆਈ ਸੀ। ਕਹਿਣ ਲੱਗੀ, ਲਓ ਜੀ, ਹੋ ਗਿਆ ਕਿੱਸਾ ਸ਼ੁਰੂ। ਮੇਰੀ ਸੱਸ ਕਹਿਣ ਲੱਗੀ ਕਿ ਮਤਲਬ? ਮੈਂ ਸਮਝੀ ਨਹੀਂ। ਕਹਿਣ ਲੱਗੀ ਕਿ ਤੁਹਾਡੀ ਬਹੂ ਦੀਆਂ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ। ਅੱਜ ਕੱਲ੍ਹ ਦੀਆਂ ਕੁੜੀਆਂ ਇਸ ਤਰ੍ਹਾਂ ਹੀ ਡਰਾਮੇ ਕਰਦੀਆਂ ਹਨ ਤਾਂ ਕਿ ਵਿਆਹ ਹੁੰਦੇ ਹੀ ਅਲੱਗ ਹੋਣ ਦੀ ਫਰਮਾਇਸ਼ ਕਰ ਸਕਣ। ਮੇਰੇ ਬੇਟੇ ਮੁਕੇਸ਼ ਦੀ ਪਤਨੀ ਨੇ ਵੀ ਤਾਂ ਇਸ ਤਰ੍ਹਾਂ ਹੀ ਡਰਾਮੇ ਕੀਤੇ ਸਨ। ਅਸੀਂ ਸਮਝੇ ਕਿ ਪਤਾ ਨਹੀਂ ਕੀ ਹੋ ਗਿਆ ਹੈ ਅਤੇ ਬਹੂ ਦੀ ਸੇਵਾ ਦੇ ਵਿੱਚ ਲੱਗ ਗਏ। ਪਰ ਉਹ ਤਾਂ ਕਹਿਣ ਲੱਗੀ ਕਿ ਇਹ ਘਰ ਮੇਰੇ ਲਈ ਅਸ਼ੁਭ ਹੈ, ਇਸ ਘਰ ਦੇ ਵਿੱਚ ਆਉਂਦੇ ਹੀ ਮੈਂ ਬਿਮਾਰ ਰਹਿਣ ਲੱਗੀ ਹਾਂ, ਮੈਨੂੰ ਇੱਕ ਅਲੱਗ ਘਰ ਚਾਹੀਦਾ ਹੈ। ਜ਼ਰੂਰ ਇਸ ਘਰ ਦੇ ਵਿੱਚ ਕੋਈ ਨਾ ਕੋਈ ਚੱਕਰ ਹੈ ਜੋ ਮੈਂ ਬਿਮਾਰ ਹੋ ਰਹੀ ਹਾਂ। ਬਸ ਫਿਰ ਕੀ ਸੀ, ਲੜਕੀ ਖੂਬਸੂਰਤ ਸੀ ਅਤੇ ਮੁਕੇਸ਼ ਤਾਂ ਆਪਣੀ ਪਤਨੀ ਦਾ ਗੁਲਾਮ ਹੋ ਗਿਆ ਸੀ। ਇਸੇ ਲਈ ਉਸ ਦੀਆਂ ਗੱਲਾਂ ਨੂੰ ਸੱਚ ਜਾਣ ਕੇ ਜਲਦੀ ਨਾਲ ਘਰ ਛੱਡ ਕੇ ਚਲਾ ਗਿਆ ਅਤੇ ਆਪਣਾ ਕਿਰਾਏ ਦਾ ਮਕਾਨ ਲੈ ਕੇ ਬਾਹਰ ਰਹਿਣ ਲੱਗਿਆ। ਅਜੇ ਅੱਠ ਦਿਨ ਵੀ ਨਹੀਂ ਹੋਏ ਸਨ ਕਿ ਮੇਰੀ ਬਹੂ ਮੇਰੇ ਬੇਟੇ ਨੂੰ ਮੇਰੇ ਤੋਂ ਅਲੱਗ ਕਰਕੇ ਦੂਰ ਲੈ ਗਈ। ਹੁਣ ਤਾਂ ਉਹ ਕਦੇ-ਕਦੇ ਹਾਲ-ਚਾਲ ਪੁੱਛਣ ਦੇ ਲਈ ਵੀ ਨਹੀਂ ਆਉਂਦਾ। ਮੈਂ ਹੀ ਕਦੇ-ਕਦੇ ਫੋਨ ਕਰਕੇ ਹਾਲ-ਚਾਲ ਪੁੱਛ ਲੈਂਦੀ ਹਾਂ। ਅੱਜ ਕੱਲ੍ਹ ਦੀਆਂ ਲੜਕੀਆਂ ਦੇ ਇਹੀ ਡਰਾਮੇ ਹਨ। ਸੱਸ, ਸਹੁਰਾ, ਨਣਦ ਅਤੇ ਔਰਤਾਂ ਇਹਨਾਂ ਨੂੰ ਮੁਸੀਬਤ ਲੱਗਦੇ ਹਨ। ਇਹ ਇਕੱਲੀਆਂ ਰਹਿਣਾ ਜ਼ਿਆਦਾ ਪਸੰਦ ਕਰਦੀਆਂ ਹਨ। ਇਹ ਸੁਣਨਾ ਸੀ ਕਿ ਮੇਰੀ ਸੱਸ ਪਰੇਸ਼ਾਨ ਹੋ ਗਈ ਸੀ। ਰਵੀ ਉਹਨਾਂ ਦਾ ਇਕੱਲਾ ਬੇਟਾ ਸੀ। ਉਹ ਆਪਣੇ ਬੇਟੇ ਨੂੰ ਅਲੱਗ ਹੁੰਦਾ ਹੋਇਆ ਨਹੀਂ ਦੇਖ ਸਕਦੀ ਸੀ। ਇਸ ਕਰਕੇ ਮੈਨੂੰ ਕਹਿਣ ਲੱਗੇ, ਬਹੂ ਤਿਆਰੀ ਕਰੋ, ਹੁਣੇ ਹੀ ਤੁਹਾਨੂੰ ਤੁਹਾਡੀ ਮਾਂ ਦੇ ਘਰ ਛੱਡ ਕੇ ਆਉਂਦੀ ਹਾਂ। ਮੈਂ ਤੁਹਾਨੂੰ ਇਸ ਲਈ ਤਾਂ ਨਹੀਂ ਲੈ ਕੇ ਆਈ ਸੀ ਕਿ ਤੁਸੀਂ ਆਉਂਦੇ ਹੀ ਬਿਮਾਰ ਰਹਿਣ ਲੱਗ ਜਾਓ ਅਤੇ ਬਜਾਏ ਮੇਰਾ ਘਰ ਸੰਭਾਲਣ ਦੇ ਮੇਰੇ ਤੇ ਹੀ ਬੋਝ ਬਣ ਜਾਓ। ਸੱਸ ਦੀ ਗੱਲ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਮੈਂ ਕਿਹਾ, ਮਾਂ ਜੀ, ਮੈਂ ਠੀਕ ਹੋ ਜਾਵਾਂਗੀ, ਮੈਂ ਦਵਾਈ ਖਾ ਤਾਂ ਰਹੀ ਹਾਂ ਅਤੇ ਘਰ ਦੇ ਕੰਮ ਕਰਨ ਦੇ ਵਿੱਚ ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਮੇਰੀ ਸੱਸ ਨੇ ਮੇਰੀ ਇੱਕ ਨਾ ਸੁਣੀ, ਚਾਰ ਕੱਪੜੇ ਮੇਰੇ ਬੈਗ ਦੇ ਵਿੱਚ ਪਾ ਦਿੱਤੇ ਅਤੇ ਜ਼ਬਰਦਸਤੀ ਮੇਰਾ ਹੱਥ ਫੜ ਕੇ ਘਸੀਟਦੇ ਹੋਏ ਮੈਨੂੰ ਆਟੋ ਦੇ ਵਿੱਚ ਬਿਠਾ ਦਿੱਤਾ ਅਤੇ ਮੈਨੂੰ ਮੇਰੀ ਮਾਂ ਦੇ ਘਰ ਲੈ ਆਈ। ਮੈਂ ਰੋਂਦੀ ਹੋਈ ਨੇ ਆਪਣੀ ਸੱਸ ਦੇ ਅੱਗੇ ਹੱਥ ਵੀ ਜੋੜੇ ਸਨ ਕਿ ਮੰਮੀ ਜੀ, ਇਸ ਤਰ੍ਹਾਂ ਨਾ ਕਰੋ, ਜੇਕਰ ਇਸ ਤਰ੍ਹਾਂ ਮੈਨੂੰ ਮੇਰੇ ਮਾਂ-ਬਾਪ ਅਚਾਨਕ ਤੋਂ ਦੇਖਣਗੇ ਤਾਂ ਪਰੇਸ਼ਾਨ ਹੋ ਜਾਣਗੇ ਅਤੇ ਮੈਂ ਕੋਈ ਇੰਨੀ ਜ਼ਿਆਦਾ ਬਿਮਾਰ ਨਹੀਂ ਹਾਂ, ਥੋੜ੍ਹਾ ਬੁਖਾਰ ਹੋ ਗਿਆ ਹੈ, ਜੇਕਰ ਦਵਾਈ ਖਾਵਾਂਗੀ ਤਾਂ ਠੀਕ ਹੋ ਜਾਵਾਂਗੀ ਅਤੇ ਮੈਂ ਬੁਖਾਰ ਦੇ ਵਿੱਚ ਵੀ ਤੁਹਾਡੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਲਵਾਂਗੀ, ਤੁਹਾਨੂੰ ਇੱਕ ਵੀ ਕੰਮ ਨਹੀਂ ਕਰਨ ਦਿਆਂਗੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਬੁੱਢੇ ਮਾਂ-ਬਾਪ ਮੈਨੂੰ ਇਸ ਤਰ੍ਹਾਂ ਦੇਖਣ ਅਤੇ ਪਰੇਸ਼ਾਨ ਹੋ ਜਾਣ। ਮੇਰੇ ਤੋਂ ਛੋਟੀਆਂ ਦੋ ਭੈਣਾਂ ਜੁੜਵਾ ਸਨ ਅਤੇ ਮੇਰੇ ਤੋਂ ਇੱਕ ਸਾਲ ਛੋਟੀਆਂ ਸਨ। ਉਹ ਵੀ ਹੁਣ ਜਵਾਨ ਸਨ। ਮੇਰੇ ਮਾਂ-ਬਾਪ ਨੂੰ ਉਹਨਾਂ ਦੇ ਵਿਆਹ ਦੀ ਵੀ ਚਿੰਤਾ ਸੀ। ਜੇਕਰ ਇਸ ਤਰ੍ਹਾਂ ਮੈਂ ਉਹਨਾਂ ਦੇ ਸਿਰ ਤੇ ਜਾ ਕੇ ਬੈਠ ਜਾਂਦੀ ਤਾਂ ਉਹਨਾਂ ਦੀ ਚਿੰਤਾ ਡਬਲ ਹੋ ਜਾਂਦੀ। ਪਰ ਮੇਰੀ ਸੱਸ ਨਹੀਂ ਮੰਨੀ ਅਤੇ ਮੈਨੂੰ ਮੇਰੀ ਮਾਂ ਦੇ ਕੋਲ ਲੈ ਹੀ ਆਈ। ਮੇਰੇ ਮਾਂ ਨੇ ਜਦੋਂ ਮੇਰੀ ਸੱਸ ਦੇ ਨਾਲ ਮੈਨੂੰ ਇਸ ਤਰ੍ਹਾਂ ਆਉਂਦੇ ਦੇਖਿਆ ਤਾਂ ਪਰੇਸ਼ਾਨ ਹੋ ਗਈ, ਕਿਉਂਕਿ ਮੇਰੀ ਸੱਸ ਉਸ ਸਮੇਂ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀ ਅਤੇ ਆਉਂਦੇ ਹੀ ਉਹਨਾਂ ਦੀਆਂ ਸ਼ਿਕਾਇਤਾਂ ਸ਼ੁਰੂ ਹੋ ਗਈਆਂ। ਕਹਿਣ ਲੱਗੀ, ਜੇਕਰ ਬੇਟੀ ਬਿਮਾਰ ਸੀ ਅਤੇ ਉਸ ਨੂੰ ਕੋਈ ਬਿਮਾਰੀ ਸੀ ਤਾਂ ਤੁਹਾਨੂੰ ਮੈਂ ਹੀ ਮਿਲੀ ਸੀ। ਮੇਰਾ ਬੇਟਾ ਤਾਂ ਇਕੱਲਾ ਹੈ, ਜੇਕਰ ਉਹ ਆਪਣੀ ਬਿਮਾਰ ਪਤਨੀ ਨੂੰ ਸੰਭਾਲਦਾ ਰਵੇਗਾ ਤਾਂ ਉਹ ਕੰਮ ਕੀ ਕਰੇਗਾ ਅਤੇ ਘਰ ਕਿਵੇਂ ਚਲਾਵੇਗਾ? ਥੱਕਿਆ ਹੋਇਆ ਦਫ਼ਤਰ ਤੋਂ ਆਉਂਦਾ ਹੈ ਅਤੇ ਫਿਰ ਤੁਹਾਡੀ ਬੇਟੀ ਦੀ ਸੇਵਾ ਦੇ ਵਿੱਚ ਲੱਗ ਜਾਂਦਾ ਹੈ। ਇੰਨੀ ਤਾਂ ਉਸ ਨੂੰ ਆਪਣੇ ਖਾਣ ਪੀਣ ਦੀ ਪਰਵਾਹ ਨਹੀਂ ਹੁੰਦੀ ਜਿੰਨੀ ਤੁਹਾਡੀ ਬੇਟੀ ਦੀ ਹੁੰਦੀ ਹੈ। ਇਸ ਨੂੰ ਸੰਭਾਲੋ, ਜੇਕਰ ਠੀਕ ਹੋ ਜਾਵੇ ਤਾਂ ਸਾਡੇ ਘਰ ਭੇਜ ਦਿਓ। ਮੇਰੀ ਮਾਂ ਕਹਿਣ ਲੱਗੀ, ਬਿਮਾਰੀ ਤਾਂ ਆਉਣਾ ਜਾਣਾ ਸਾਡੇ ਵੱਸ ਦੇ ਵਿੱਚ ਨਹੀਂ ਹੈ ਭੈਣ ਜੀ, ਅਤੇ ਵਿਆਹ ਤੋਂ ਪਹਿਲਾਂ ਤਾਂ ਕਦੇ ਵੀ ਆਲੀਆ ਇਸ ਤਰ੍ਹਾਂ ਬਿਮਾਰ ਨਹੀਂ ਹੋਈ। ਮੇਰੀ ਮਾਂ ਦੀ ਗੱਲ ਤੇ ਮੇਰੀ ਸੱਸ ਨੂੰ ਵਿਸ਼ਵਾਸ ਨਹੀਂ ਸੀ। ਉਹ ਕਹਿਣ ਲੱਗੀ, ਭੈਣ, ਸੱਚ ਤਾਂ ਤੁਸੀਂ ਜਾਣਦੇ ਹੋ, ਮੈਂ ਨਹੀਂ। ਖੈਰ, ਮੈਂ ਵਿਆਹ ਇਸ ਕਰਕੇ ਨਹੀਂ ਕੀਤਾ ਕਿ ਮੈਂ ਇੱਕ ਬਿਮਾਰ ਬਹੂ ਦੀ ਸੇਵਾ ਕਰਾਂ ਅਤੇ ਮੇਰੀਆਂ ਬੁੱਢੀਆਂ ਹੱਡੀਆਂ ਦੇ ਵਿੱਚ ਹੁਣ ਇੰਨੀ ਜਾਨ ਥੋੜ੍ਹਾ ਹੈ। ਪਤਾ ਨਹੀਂ ਕਿੰਨੀਆਂ ਗੱਲਾਂ ਸੁਣਾ ਕੇ ਮੇਰੀ ਸੱਸ ਆਪਣੇ ਘਰ ਵਾਪਸ ਗਈ ਸੀ। ਪਰ ਜਦੋਂ ਰਾਤ ਨੂੰ ਰਵੀ ਘਰ ਵਾਪਸ ਆਇਆ ਤਾਂ ਮੈਨੂੰ ਕਮਰੇ ਦੇ ਵਿੱਚ ਨਾ ਦੇਖ ਕੇ ਆਪਣੀ ਮਾਂ ਨੂੰ ਪੁੱਛਣ ਲੱਗਿਆ ਕਿ ਮਾਂ, ਆਲੀਆ ਕਿੱਥੇ ਹੈ? ਉਸ ਦੀ ਜ਼ਿਆਦਾ ਸਿਹਤ ਖਰਾਬ ਸੀ ਕਿ ਉਹ ਡਾਕਟਰ ਦੇ ਕੋਲ ਗਈ ਹੈ? ਕਿਸ ਦੇ ਨਾਲ ਗਈ ਹੈ? ਕਿ ਗੁਆਂਢਣ ਆਂਟੀ ਦੇ ਨਾਲ ਗਈ ਹੈ? ਰਵੀ ਨੇ ਇੱਕ ਹੀ ਸਾਹ ਦੇ ਵਿੱਚ ਪਤਾ ਨਹੀਂ ਕਿੰਨੇ ਸਵਾਲ ਆਪਣੀ ਮਾਂ ਨੂੰ ਪੁੱਛ ਲਏ ਸਨ। ਮੇਰੀ ਸੱਸ ਨੂੰ ਗੁੱਸਾ ਆਉਣ ਲੱਗ ਗਿਆ ਕਿ ਇਸ ਨੂੰ ਆਪਣੀ ਪਤਨੀ ਦੀ ਕਿੰਨੀ ਚਿੰਤਾ ਹੈ, ਥੋੜ੍ਹਾ ਸਮਾਂ ਨਹੀਂ ਦਿਖੀ ਤਾਂ ਕਿੰਨਾ ਬੇਚੈਨ ਹੋ ਗਿਆ ਹੈ। ਕਹਿਣ ਲੱਗੀ ਕਿ ਮੈਂ ਉਸ ਨੂੰ ਉਸ ਦੇ ਮਾਂ ਦੇ ਘਰ ਛੱਡ ਕੇ ਆਈ ਹਾਂ, ਅਸੀਂ ਕੋਈ ਠੇਕਾ ਲੈ ਰੱਖਿਆ ਹੈ? ਉਸ ਦੀ ਬਿਮਾਰ ਬੇਟੀ ਦੇ ਵਿਆਹ ਨੂੰ ਅਜੇ ਅੱਠ ਦਿਨ ਹੋਏ ਨਹੀਂ ਅਤੇ ਦੂਜੀ ਵਾਰ ਬੁਖਾਰ ਚੜ੍ਹਾ ਕੇ ਬੈਠ ਗਈ ਹੈ। ਪਤਾ ਨਹੀਂ ਕਿਹੜੀ ਬਿਮਾਰੀ ਹੈ ਉਸ ਲੜਕੀ ਨੂੰ ਜੋ ਇੰਨੀ ਜਲਦੀ ਜਲਦੀ ਉਸ ਨੂੰ ਬੁਖਾਰ ਹੋ ਜਾਂਦਾ ਹੈ ਅਤੇ ਉਸ ਦੀ ਮਾਂ ਨੇ ਆਪਣੀ ਬਿਮਾਰ ਬੇਟੀ ਸਾਡੇ ਗਲ ਪਾ ਦਿੱਤੀ ਹੈ। ਇਹ ਸੁਣਨਾ ਸੀ ਕਿ ਰਵੀ ਹੈਰਾਨੀ ਨਾਲ ਆਪਣੀ ਮਾਂ ਨੂੰ ਦੇਖਣ ਲੱਗਿਆ। ਆਪਣੀ ਮਾਂ ਦੇ ਕੋਲ ਜਾ ਕੇ ਬੈਠ ਗਿਆ ਤੇ ਕਹਿਣ ਲੱਗਿਆ ਕਿ ਮਾਂ, ਇਹ ਕਿਹੜਾ ਤਰੀਕਾ ਹੈ? ਬਿਮਾਰੀ ਅਤੇ ਸਿਹਤ ਤਾਂ ਪਰਮਾਤਮਾ ਦੇ ਹੱਥ ਦੇ ਵਿੱਚ ਹੈ, ਇਸ ਦੇ ਉੱਤੇ ਇਨਸਾਨ ਦਾ ਵੱਸ ਨਹੀਂ ਹੈ। ਅਤੇ ਇਹ ਕੀ ਗੱਲ ਹੋਈ ਕਿ ਉਸ ਨੂੰ ਬੁਖਾਰ ਹੋਇਆ ਨਹੀਂ ਅਤੇ ਤੁਸੀਂ ਉਸ ਨੂੰ ਉਸ ਦੀ ਮਾਂ ਦੇ ਘਰ ਛੱਡ ਕੇ ਆਏ? ਬਹੁਤ ਬੁਰੀ ਗੱਲ ਹੈ। ਉਸ ਦੇ ਮਾਂ-ਬਾਪ ਸਾਡੇ ਬਾਰੇ ਕੀ ਸੋਚਣਗੇ ਕਿ ਚਾਰ ਦਿਨ ਵੀ ਉਹਨਾਂ ਦੀ ਬੇਟੀ ਨੂੰ ਸੰਭਾਲ ਨਹੀਂ ਸਕੇ। ਮੇਰੀ ਸੱਸ ਨੇ ਜਦੋਂ ਇਹ ਗੱਲ ਸੁਣੀ ਤਾਂ ਕਹਿਣ ਲੱਗੀ ਕਿ ਤੁਹਾਨੂੰ ਕਿਉਂ ਇੰਨੀ ਹਮਦਰਦੀ ਅਤੇ ਪਿਆਰ ਆ ਰਿਹਾ ਹੈ? ਉਹ ਕਹਿਣ ਲੱਗਿਆ ਕਿ ਮਾਂ, ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਉਹ ਮੇਰੀ ਪਤਨੀ ਹੈ, ਮੈਨੂੰ ਉਸ ਦੀ ਚਿੰਤਾ ਹੈ। ਜੇ ਮੈਨੂੰ ਉਸ ਦੀ ਚਿੰਤਾ ਨਹੀਂ ਹੋਵੇਗੀ ਤਾਂ ਕਿਸ ਨੂੰ ਹੋਵੇਗੀ? ਫਿਰ ਆਪਣੀ ਮਾਂ ਦਾ ਹੱਥ ਫੜ ਕੇ ਕਹਿਣ ਲੱਗਿਆ ਕਿ ਮਾਂ, ਤੁਸੀਂ ਚੰਗਾ ਨਹੀਂ ਕੀਤਾ। ਜੇਕਰ ਆਲੀਆ ਦੀ ਥਾਂ ਮੈਨੂੰ ਬੁਖਾਰ ਹੋ ਜਾਂਦਾ ਤਾਂ ਫਿਰ ਤੁਸੀਂ ਕੀ ਕਹਿੰਦੇ? ਕੀ ਤੁਸੀਂ ਫਿਰ ਵੀ ਇਹੀ ਸਭ ਕੁਝ ਸੋਚਦੇ? ਜੇਕਰ ਮੈਂ ਵਿਆਹ ਦੇ ਪੰਦਰਾਂ ਦਿਨ ਦੇ ਵਿੱਚ ਦੋ ਵਾਰ ਬਿਮਾਰ ਹੋ ਜਾਂਦਾ ਤਾਂ ਤੁਹਾਨੂੰ ਕੀ ਲੱਗਦਾ ਕਿ ਮੈਂ ਕਿਸੇ ਲੜਕੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਤੇ ਆਪਣਾ ਬੇਟਾ ਉਸ ਦੇ ਗਲ ਪਾ ਦਿੱਤਾ? ਇਹ ਗੱਲ ਸੁਣ ਕੇ ਮੇਰੀ ਸੱਸ ਚੁੱਪ ਹੋ ਗਈ ਸੀ। ਰਵੀ ਕਹਿਣ ਲੱਗਿਆ ਕਿ ਨਹੀਂ ਮਾਂ, ਉਸ ਸਮੇਂ ਵੀ ਤੁਸੀਂ ਇਹੀ ਸੋਚਦੇ ਕਿ ਲੜਕੀ ਮਨਹੂਸ ਹੈ, ਉਸ ਦੇ ਆਉਂਦੇ ਹੀ ਮੇਰਾ ਬੇਟਾ ਬਿਮਾਰ ਹੋ ਗਿਆ ਅਤੇ ਪੰਦਰਾਂ ਦਿਨਾਂ ਦੇ ਵਿੱਚ ਦੋ ਵਾਰ ਹੋ ਗਿਆ ਹੈ। ਮਤਲਬ ਹਰ ਹਾਲਤ ਵਿੱਚ ਦੋਸ਼ ਲੜਕੀ ਨੂੰ ਹੀ ਦੇਣਾ ਹੈ। ਜੇਕਰ ਲੜਕੀ ਬਿਮਾਰ ਹੋਈ ਤਾਂ ਵੀ ਉਹ ਬਿਮਾਰ ਹੈ, ਉਹ ਮਨਹੂਸ ਹੈ, ਘਰ ਆਉਂਦੇ ਹੀ ਬਿਮਾਰੀਆਂ ਲੈ ਕੇ ਆਈ ਹੈ। ਜੇਕਰ ਲੜਕਾ ਬਿਮਾਰ ਹੋਇਆ ਤਾਂ ਵੀ ਲੜਕੀ ਨੂੰ ਹੀ ਦੋਸ਼ ਦਿਓ ਕਿ ਇਸ ਨੇ ਆਉਂਦੇ ਹੀ ਮੇਰੇ ਬੇਟੇ ਨੂੰ ਬਿਮਾਰ ਕਰ ਦਿੱਤਾ, ਇਹ ਲੜਕੀ ਤਾਂ ਮਨਹੂਸ ਹੈ। ਮਾਂ, ਇਹ ਸਭ ਕੁਝ ਗਲਤ ਹੈ, ਆਪਾਂ ਨੂੰ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ। ਰਵੀ ਦੀ ਗੱਲ ਇੱਕਦਮ ਸਹੀ ਸੀ। ਜੇਕਰ ਰਵੀ ਬਿਮਾਰ ਹੁੰਦਾ ਤਾਂ ਸਰਲਾ ਜੀ ਦੀ ਸੋਚ ਇਸ ਪਾਸੇ ਹੀ ਜਾਣੀ ਸੀ ਕਿ ਪਤਾ ਨਹੀਂ ਬਹੂ ਕਿਹੜੇ ਮਨਹੂਸ ਕਦਮ ਲੈ ਕੇ ਘਰ ਦੇ ਵਿੱਚ ਆਈ ਹੈ ਕਿ ਘਰ ਵਿੱਚ ਆਉਂਦੇ ਹੀ ਮੇਰਾ ਬੇਟਾ ਬਿਮਾਰ ਹੋ ਗਿਆ। ਇਸ ਕਰਕੇ ਰਵੀ ਦੀ ਗੱਲ ਦਾ ਕੋਈ ਵੀ ਜਵਾਬ ਮੇਰੀ ਸੱਸ ਦੇ ਕੋਲ ਨਹੀਂ ਸੀ। ਰਵੀ ਕਹਿਣ ਲੱਗਿਆ, ਮਾਂ, ਕਿਉਂ ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਤਰ੍ਹਾਂ ਦੀ ਸੋਚ ਲੈ ਕੇ ਬੈਠ ਜਾਂਦੇ ਹੋ? ਮੈਂ ਆਲੀਆ ਨੂੰ ਵਾਪਸ ਲੈਣ ਜਾ ਰਿਹਾ ਹਾਂ। ਜਦੋਂ ਉਸ ਨੂੰ ਚੰਗੀ ਤਰ੍ਹਾਂ ਡਾਕਟਰ ਨੂੰ ਦਿਖਾਵਾਂਗੇ ਤਾਂ ਉਹ ਠੀਕ ਹੋ ਜਾਵੇਗੀ। ਇਹ ਕਹਿ ਕੇ ਰਵੀ ਉੱਥੋਂ ਜਾ ਚੁੱਕਿਆ ਸੀ, ਪਰ ਉਸ ਸਮੇਂ ਹੀ ਇੱਕ ਹੋਰ ਗੁਆਂਢਣ ਮੇਰੀ ਸੱਸ ਦੇ ਘਰ ਆ ਗਈ। ਮੇਰੀ ਸੱਸ ਇਕੱਲੀ ਰਹਿੰਦੀ ਸੀ, ਇਸ ਕਰਕੇ ਉਸ ਦਾ ਆਪਣੇ ਮੁਹੱਲੇ ਦੇ ਵਿੱਚ ਮੇਲ-ਜੋਲ ਬਹੁਤ ਜ਼ਿਆਦਾ ਸੀ। ਘਰੇ ਕੋਈ ਨਾ ਕੋਈ ਗੁਆਂਢਣ ਆ ਕੇ ਬੈਠ ਜਾਂਦੀ ਅਤੇ ਆਪਣੇ ਦੁੱਖੜੇ ਸੁਣਾਉਣ ਲੱਗਦੀ ਅਤੇ ਮੇਰੀ ਸੱਸ ਵੀ ਉਹਨਾਂ ਦੀਆਂ ਗੱਲਾਂ ਸੁਣਨ ਦੇ ਵਿੱਚ ਲੱਗ ਜਾਂਦੀ। ਪਰ ਉਸ ਗੁਆਂਢਣ ਨੇ ਇਸ ਗੱਲ ਨੂੰ ਇੱਕ ਨਵਾਂ ਹੀ ਮੋੜ ਦੇ ਦਿੱਤਾ ਸੀ। ਉਹ ਕਹਿਣ ਲੱਗੀ, ਮੈਨੂੰ ਤਾਂ ਕਾਲੇ ਜਾਦੂ ਦਾ ਚੱਕਰ ਲੱਗਦਾ ਹੈ। ਇੰਨੀ ਪਿਆਰੀ ਖੂਬਸੂਰਤ ਬਹੂ ਤੁਹਾਨੂੰ ਮਿਲ ਗਈ ਹੈ, ਕਿਸੇ ਤੋਂ ਕਿੱਥੇ ਇਹ ਗੱਲ ਬਰਦਾਸ਼ਤ ਹੋਈ ਹੋਵੇਗੀ। ਤੁਸੀਂ ਮੰਨੋ ਜਾਂ ਨਾ ਮੰਨੋ, ਪਰ ਮੇਰਾ ਤਜਰਬਾ ਕਹਿੰਦਾ ਹੈ ਕਿ ਤੁਹਾਡੀ ਬਹੂ ਤੇ ਕਿਸੇ ਨੇ ਕਾਲਾ ਜਾਦੂ ਕਰਵਾ ਦਿੱਤਾ ਹੈ। ਹੁਣ ਉਸ ਦਾ ਕੋਈ ਇਲਾਜ ਕਰਵਾਓ, ਨਹੀਂ ਤਾਂ ਦਿਨੋਂ ਦਿਨ ਸਮੱਸਿਆ ਵੱਧਦੀਆਂ ਜਾਣਗੀਆਂ। ਇਹ ਸੁਣ ਕੇ ਮੇਰੀ ਸੱਸ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ। ਕਹਿਣ ਲੱਗੀ, ਭੈਣ, ਤੁਸੀਂ ਹੀ ਦੱਸੋ, ਮੈਂ ਤਾਂ ਕਿਤੇ ਬਾਹਰ ਜਾਂਦੀ ਹੀ ਨਹੀਂ। ਅੱਜ ਕੱਲ੍ਹ ਕਿੰਨੀ ਧੋਖੇਬਾਜ਼ੀ ਹੈ, ਸਮਝ ਨਹੀਂ ਆਉਂਦਾ ਕਿ ਕੌਣ ਸਹੀ ਹੈ ਕੌਣ ਗਲਤ, ਕਿਸ ਬਾਬੇ ਦੇ ਕੋਲ ਜਾਵਾਂ ਤੇ ਕਿਸ ਦੇ ਕੋਲ ਨਾ ਜਾਵਾਂ। ਗੁਆਂਢਣ ਕਹਿਣ ਲੱਗੀ ਕਿ ਹਾਂ, ਮੈਂ ਇੱਕ ਅਜਿਹੇ ਬਾਬੇ ਨੂੰ ਜਾਣਦੀ ਹਾਂ, ਉਸ ਦੇ ਜਾਦੂ ਦੇ ਵਿੱਚ ਬਹੁਤ ਤਾਕਤ ਹੈ। ਹਰ ਇੱਕ ਕਾਲੇ ਜਾਦੂ ਦਾ ਤੋੜ ਉਸ ਬਾਬੇ ਦੇ ਕੋਲ ਹੈ, ਪਰ ਉਸ ਦੇ ਲਈ ਤੁਹਾਨੂੰ ਆਪਣੇ ਬੇਟੇ ਦੇ ਨਾਲ ਗੱਲ ਕਰਨੀ ਪਵੇਗੀ। ਮੇਰੀ ਸੱਸ ਕਹਿਣ ਲੱਗੀ ਕਿ ਹਾਂ ਹਾਂ, ਮੈਂ ਰਵੀ ਨੂੰ ਕਹਿ ਦਿਆਂਗੀ, ਉਸ ਨੇ ਕਦੇ ਵੀ ਅੱਜ ਤੱਕ ਮੇਰੀ ਗੱਲ ਨੂੰ ਨਹੀਂ ਮੋੜਿਆ ਹੈ ਅਤੇ ਉਹ ਤਾਂ ਵੈਸੇ ਵੀ ਆਲੀਆ ਦੀ ਬਿਮਾਰੀ ਦੇ ਕਾਰਨ ਬਹੁਤ ਪਰੇਸ਼ਾਨ ਹੈ। ਗੁਆਂਢਣ ਕਹਿਣ ਲੱਗੀ, ਤਾਂ ਚਲੋ ਠੀਕ ਹੈ, ਆਪਣੀ ਬਹੂ ਦਾ ਕੋਈ ਵੀ ਕੱਪੜਾ ਜਾਂ ਸਾੜੀ ਨਾਲ ਲੈ ਕੇ ਜਾਇਓ ਜੋ ਉਸਨੇ ਰਾਤ ਨੂੰ ਪਾਈ ਹੋਵੇ ਅਤੇ ਸਵੇਰੇ ਉਤਾਰੀ ਹੋਵੇ। ਉਹ ਕੱਪੜਾ ਸੁੰਘਦੇ ਹੀ ਬਾਬਾ ਸਮਝ ਜਾਣਗੇ ਕਿ ਲੜਕੀ ਉੱਤੇ ਕਿਸ ਤਰ੍ਹਾਂ ਦਾ ਜਾਦੂ ਕਰਵਾਇਆ ਹੈ। ਇਹ ਗੱਲ ਸੁਣ ਕੇ ਮੇਰੀ ਸੱਸ ਬਹੁਤ ਹੀ ਇੰਪ੍ਰੈਸ ਹੋਈ ਸੀ ਕਿ ਇਹ ਤਾਂ ਬਹੁਤ ਹੀ ਪਹੁੰਚੇ ਹੋਏ ਬਾਬਾ ਜੀ ਲੱਗਦੇ ਹਨ ਕਿ ਕੱਪੜਾ ਸੁੰਘਦੇ ਹੀ ਪਤਾ ਲੱਗ ਜਾਂਦਾ ਹੈ ਕਿ ਪ੍ਰੋਬਲਮ ਕੀ ਹੈ। ਉਸ ਦਿਨ ਜਦੋਂ ਮੈਂ ਤੇ ਰਵੀ ਘਰ ਵਾਪਸ ਆਏ ਤਾਂ ਸਭ ਤੋਂ ਪਹਿਲਾਂ ਮੇਰੀ ਸੱਸ ਨੇ ਇਹੀ ਗੱਲ ਰਵੀ ਨਾਲ ਕੀਤੀ ਸੀ ਕਿ ਰਵੀ ਇੱਕ ਬਹੁਤ ਹੀ ਪਹੁੰਚੇ ਹੋਏ ਬਾਬਾ ਜੀ ਹਨ, ਕੋਈ ਵੀ ਬਿਮਾਰੀ ਹੋਵੇ, ਜਾਦੂ ਟੋਣਾ ਹੋਵੇ, ਡਾਕਟਰੀ ਇਲਾਜ ਹੋਵੇ, ਉਸ ਸਮੇਂ ਹੀ ਦੱਸ ਦਿੰਦੇ ਹਨ। ਜੇਕਰ ਅਸੀਂ ਉੱਥੇ ਆਲੀਆ ਨੂੰ ਲੈ ਕੇ ਜਾਵਾਂਗੇ ਤਾਂ ਦੇਖਿਓ ਕਿੰਨੀ ਜਲਦੀ ਠੀਕ ਹੋ ਜਾਵੇਗੀ। ਇੰਨਾ ਸੁਣਨਾ ਸੀ ਕਿ ਰਵੀ ਦੇ ਮੱਥੇ ਤੇ ਵੱਟ ਪਏ ਸਨ। ਕਹਿਣ ਲੱਗਿਆ, ਨਹੀਂ ਮਾਂ, ਮੈਂ ਕਿਸੇ ਵੀ ਬਾਬੇ ਦੇ ਚੱਕਰ ਦੇ ਵਿੱਚ ਨਹੀਂ ਪੈਣ ਵਾਲਾ। ਆਲੀਆ ਨੂੰ ਕੋਈ ਵੀ ਖਾਸ ਬਿਮਾਰੀ ਨਹੀਂ ਹੈ। ਮੈਂ ਜਾਣਦਾ ਹਾਂ ਕਿ ਉਸ ਨੂੰ ਬਸ ਮੌਸਮੀ ਬੁਖਾਰ ਹੈ ਅਤੇ ਇਹ ਡਾਕਟਰੀ ਇਲਾਜ ਹੈ। ਜਦੋਂ ਉਹ ਇਲਾਜ ਕਰਵਾਵੇਗੀ, ਖਾਵੇ ਪੀਵੇਗੀ ਤਾਂ ਠੀਕ ਹੋ ਜਾਵੇਗੀ। ਪਰ ਮੇਰੀ ਸੱਸ ਗੁੱਸੇ ਨਾਲ ਰਵੀ ਦੇ ਵੱਲ ਦੇਖਣ ਲੱਗੀ ਤਾਂ ਉਸ ਸਮੇਂ ਮੈਂ ਹੀ ਉੱਥੇ ਆ ਗਈ ਸੀ। ਬੁਖਾਰ ਦੀ ਤੇਜ਼ੀ ਦੇ ਕਾਰਨ ਮੈਨੂੰ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ ਸੀ। ਮੈਂ ਮਰੇ ਹੋਏ ਕਦਮਾਂ ਦੇ ਨਾਲ ਤੁਰ ਕੇ ਆਈ ਸੀ, ਜਿਵੇਂ ਮੇਰੇ ਸਰੀਰ ਦੇ ਵਿੱਚ ਜਾਨ ਹੀ ਨਾ ਹੋਵੇ। ਮੈਂ ਥੋੜ੍ਹਾ ਜਿਹਾ ਤਾਂ ਤੁਰ ਕੇ ਆਈ ਸੀ, ਪਰ ਇਸ ਤਰ੍ਹਾਂ ਸਾਹ ਚੜ੍ਹ ਗਿਆ ਸੀ ਜਿਵੇਂ ਬਹੁਤ ਦੂਰੋਂ ਤੁਰ ਕੇ ਆਈ ਹੋਵਾਂ। ਹੌਲੀ ਹੌਲੀ ਮੈਂ ਜਾ ਕੇ ਕੁਰਸੀ ਤੇ ਬੈਠ ਗਈ ਸੀ। ਮੇਰੇ ਚਿਹਰੇ ਤੇ ਪੀਲਾਪਨ ਦਿਖ ਰਿਹਾ ਸੀ। ਇਹ ਦੇਖ ਕੇ ਤਾਂ ਮੇਰੀ ਸੱਸ ਦਾ ਦਿਲ ਹੋਰ ਵੀ ਡਰਨ ਲੱਗਿਆ ਸੀ। ਕਹਿਣ ਲੱਗੀ, ਚਾਰ ਦਿਨ ਦੀ ਨਵੀਂ ਨਵੇਲੀ ਦੁਲਹਨ ਹੈ, ਪਰ ਦੁਲਹਨ ਵਰਗਾ ਕੋਈ ਵੀ ਰੰਗ ਰੂਪ ਉਸ ਦੇ ਨਹੀਂ ਚੜ੍ਹਿਆ ਸੀ, ਬਲਕਿ ਇਸ ਦਾ ਰੰਗ ਹੋਰ ਵੀ ਪੀਲਾ ਪੈ ਗਿਆ ਹੈ। ਉਹ ਮੂੰਹ ਫੇਰ ਕੇ ਮੂੰਹ ਦੇ ਵਿੱਚ ਹੀ ਕੁਝ ਬੋਲਣ ਲੱਗੀ ਸੀ ਕਿ ਮੇਰੀ ਤਾਂ ਕਿਸਮਤ ਹੀ ਫੁੱਟ ਗਈ ਜੋ ਇਸ ਵਰਗੀ ਲੜਕੀ ਨੂੰ ਬਹੂ ਬਣਾ ਕੇ ਆਪਣੇ ਘਰ ਲੈ ਆਈ। ਫਿਰ ਰਵੀ ਨੇ ਆਪਣੀ ਮਾਂ ਨੂੰ ਗੁੱਸੇ ਨਾਲ ਦੇਖਿਆ ਤੇ ਅੱਖਾਂ ਹੀ ਅੱਖਾਂ ਦੇ ਵਿੱਚ ਕੁਝ ਇਸ਼ਾਰਾ ਵੀ ਕੀਤਾ ਸੀ ਕਿ ਮਾਂ, ਹੁਣ ਦੁਬਾਰਾ ਤੋਂ ਸ਼ੁਰੂ ਨਾ ਹੋ ਜਾਈਂ। ਖੈਰ, ਮੇਰੀ ਸੱਸ ਨੇ ਰਵੀ ਤੋਂ ਆਪਣੀ ਗੱਲ ਮਨਵਾ ਹੀ ਲਈ ਸੀ। ਰਵੀ ਨੂੰ ਵੀ ਆਪਣੀ ਮਾਂ ਦੀ ਗੱਲ ਮੰਨਣੀ ਪਈ। ਨਾ ਚਾਹੁੰਦੇ ਹੋਏ ਵੀ ਉਸ ਨੇ ਇਸ ਗੱਲ ਦੀ ਹਾਮੀ ਭਰ ਦਿੱਤੀ ਸੀ। ਕਹਿਣ ਲੱਗਿਆ ਕਿ ਠੀਕ ਹੈ ਮਾਂ, ਜੇਕਰ ਤੁਸੀਂ ਮੇਰੀ ਪਤਨੀ ਨੂੰ ਬਾਬੇ ਦੇ ਕੋਲ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਲੈ ਜਾਓ, ਕਰਵਾ ਲਓ ਇਸ ਦਾ ਇਲਾਜ, ਪਰ ਹਾਂ, ਮੈਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਗੱਲ ਨਹੀਂ ਸੁਣਾਂਗਾ। ਅਤੇ ਇਹ ਰਾਤ ਵਾਲੇ ਕੱਪੜੇ ਸੁੰਘਣ ਦਾ ਕੀ ਚੱਕਰ ਹੈ ਕਿ ਕੱਪੜੇ ਸੁੰਘਦੇ ਹੀ ਬਿਮਾਰੀ ਸਾਹਮਣੇ ਆ ਜਾਂਦੀ ਹੈ? ਮੇਰੀ ਸੱਸ ਕਹਿਣ ਲੱਗੀ ਕਿ ਹਰ ਬਾਬੇ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਅਤੇ ਉਹ ਆਪਣੇ ਆਪਣੇ ਤਰੀਕਿਆਂ ਦੇ ਨਾਲ ਹੀ ਇਲਾਜ ਕਰਦੇ ਹਨ ਅਤੇ ਇਹ ਜੋ ਬਾਬਾ ਹਨ, ਇਹ ਕਮੀਜ਼ ਸੁੰਘ ਕੇ ਹੀ ਬਿਮਾਰੀ ਦਾ ਇਲਾਜ ਪਤਾ ਲਗਾ ਲੈਂਦੇ ਹਨ। ਪਰ ਮੇਰਾ ਦਿਲ ਨਹੀਂ ਮੰਨ ਰਿਹਾ ਸੀ ਕਿ ਮੈਂ ਕਿਸੇ ਬਾਬੇ ਦੇ ਕੋਲ ਜਾਵਾਂ ਤਾਂ ਜਾਦੂ ਟੋਣੇ ਨਾਲ ਇਲਾਜ ਕਰਵਾਵਾਂ, ਪਰ ਫਿਰ ਵੀ ਮੈਂ ਆਪਣੀ ਸੱਸ ਦੀ ਗੱਲ ਤਾਂ ਮੰਨਣੀ ਹੀ ਸੀ। ਅਗਲੇ ਦਿਨ ਸਵੇਰੇ ਸਵੇਰੇ ਹੀ ਮੈਂ ਤੇ ਮੇਰੀ ਸੱਸ ਬੱਸ ਬੱਸ ਦੇ ਵਿੱਚ ਬੈਠ ਕੇ ਉਸ ਬਾਬੇ ਕੋਲ ਜਾਣ ਦੇ ਲਈ ਘਰੋਂ ਨਿਕਲ ਗਏ ਸੀ। ਤਿੰਨ ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਅਸੀਂ ਉਸ ਪਿੰਡ ਦੇ ਵਿੱਚ ਪਹੁੰਚ ਗਏ ਸੀ ਜਿੱਥੇ ਬਾਬਾ ਦਾ ਡੇਰਾ ਸੀ। ਬਾਬੇ ਦੇ ਆਸ਼ਰਮ ਤੇ ਪਹੁੰਚਣ ਤੋਂ ਬਾਅਦ ਮੈਂ ਤਾਂ ਬਿਲਕੁਲ ਡਰ ਗਈ ਸੀ, ਕਿਉਂਕਿ ਉੱਥੇ ਤਾਂ ਔਰਤਾਂ ਦੀ ਬਹੁਤ ਜ਼ਿਆਦਾ ਭੀੜ ਸੀ। ਉੱਥੇ ਤਾਂ ਇੰਨੀ ਭੀੜ ਸੀ ਜਿਵੇਂ ਕੋਈ ਮਛਲੀ ਬਾਜ਼ਾਰ ਹੋਵੇ। ਜਦੋਂ ਮੇਰਾ ਨੰਬਰ ਆਇਆ ਤਾਂ ਮੈਂ ਵੀ ਅੰਦਰ ਚਲੀ ਗਈ। ਮੈਂ ਆਪਣੇ ਨਾਲ ਰਾਤ ਵਾਲਾ ਕਮੀਜ਼ ਵੀ ਲੈ ਕੇ ਗਈ ਸੀ ਜੋ ਮੈਂ ਪੂਰੀ ਰਾਤ ਪਾ ਕੇ ਰੱਖਿਆ ਸੀ। ਜਿਵੇਂ ਹੀ ਬਾਬੇ ਨੇ ਮੇਰੇ ਵੱਲ ਦੇਖਿਆ ਤਾਂ ਮੈਨੂੰ ਅਜੀਬ ਤਰੀਕੇ ਨਾਲ ਘੂਰਨ ਲੱਗਿਆ। ਮੈਨੂੰ ਤਾਂ ਬਾਬੇ ਦੇ ਦੇਖਣ ਦਾ ਤਰੀਕਾ ਬਿਲਕੁਲ ਵੀ ਚੰਗਾ ਨਹੀਂ ਲੱਗਿਆ ਸੀ, ਪਰ ਫਿਰ ਵੀ ਮੈਂ ਆਪਣੀ ਸੱਸ ਦੇ ਕਾਰਨ ਮਜਬੂਰ ਸੀ। ਜੇਕਰ ਮੈਂ ਆਪਣੀ ਸੱਸ ਨੂੰ ਇਨਕਾਰ ਕਰਦੀ ਤਾਂ ਉਹ ਮੈਨੂੰ ਇਸ ਘਰ ਦੇ ਵਿੱਚੋਂ ਕੱਢਣ ਦਾ ਸੋਚ ਚੁੱਕੀ ਸੀ। ਜਿਵੇਂ ਹੀ ਮੇਰੀ ਸੱਸ ਨੇ ਮੇਰਾ ਕਮੀਜ਼ ਕੱਢ ਕੇ ਬਾਬੇ ਨੂੰ ਦਿੱਤਾ ਤਾਂ ਉਹ ਉਸ ਨੂੰ ਆਪਣੇ ਨੱਕ ਦੇ ਕੋਲ ਲਿਜਾ ਕੇ ਸੁੰਘਣ ਲੱਗਿਆ। ਉਸ ਨੇ ਆਪਣੀਆਂ ਅੱਖਾਂ ਬੰਦ ਕਰਕੇ ਉਸ ਕਮੀਜ਼ ਨੂੰ ਸੁੰਘਿਆ ਸੀ, ਜਿਸ ਨੂੰ ਦੇਖ ਕੇ ਮੈਨੂੰ ਬਹੁਤ ਹੈਰਾਨੀ ਹੋਈ ਸੀ। ਮੈਂ ਆਪਣੀ ਸੱਸ ਦਾ ਹੱਥ ਫੜ ਲਿਆ ਅਤੇ ਉੱਥੇ ਹੀ ਬੈਠੀ ਰਹੀ। ਕੁਝ ਸਮੇਂ ਤੱਕ ਅੱਖਾਂ ਬੰਦ ਕਰਕੇ ਰੱਖਣ ਤੋਂ ਬਾਅਦ ਜਦੋਂ ਬਾਬੇ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਕਹਿਣ ਲੱਗਿਆ, ਬਹੁਤ ਹੀ ਵੱਡਾ ਕਾਲਾ ਜਾਦੂ ਹੋਇਆ ਹੈ ਤੁਹਾਡੀ ਬਹੂ ਤੇ। ਪਰਮਾਤਮਾ ਦਾ ਧੰਨਵਾਦ ਕਰੋ ਕਿ ਤੁਸੀਂ ਸਮੇਂ ਸਿਰ ਮੇਰੇ ਕੋਲੇ ਪਹੁੰਚ ਗਏ ਹੋ। ਜੇਕਰ ਤੁਸੀਂ ਕੁਝ ਦਿਨ ਹੋਰ ਲੇਟ ਹੋ ਜਾਂਦੇ ਤਾਂ ਤੁਸੀਂ ਮੇਰੇ ਕੋਲੇ ਨਾ ਪਹੁੰਚ ਸਕਦੇ ਅਤੇ ਤੁਹਾਡੀ ਬਹੂ ਦੇ ਨਾਲ ਪਤਾ ਨਹੀਂ ਕੀ ਹੋ ਜਾਂਦਾ। ਮੇਰੀ ਸੱਸ ਤਾਂ ਇਹ ਸੁਣ ਕੇ ਬਹੁਤ ਜ਼ਿਆਦਾ ਡਰ ਗਈ ਸੀ। ਉਹਨਾਂ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ ਸੀ ਕਿ ਕਿਸ ਨੇ ਕਰਵਾਇਆ ਹੈ ਇਸ ਤੇ ਕਾਲਾ ਜਾਦੂ। ਪਰਮਾਤਮਾ ਉਸ ਦੀਆਂ ਨਸਲਾਂ ਨੂੰ ਹੀ ਉਜਾੜ ਦੇਵੇ ਜਿਸ ਨੇ ਵੀ ਇਸ ਤੇ ਕਾਲਾ ਜਾਦੂ ਕਰਵਾਇਆ ਹੈ। ਆਖਰਕਾਰ ਜਾਦੂ ਕਰਵਾਉਣ ਵਾਲਾ ਮੇਰੇ ਖਾਨਦਾਨ ਦਾ ਹੈ ਜਾਂ ਫਿਰ ਇਸ ਦੇ ਖਾਨਦਾਨ ਦਾ? ਤਾਂ ਉਸ ਬਾਬਾ ਨੇ ਮੇਰੇ ਵੱਲ ਧਿਆਨ ਦੇ ਨਾਲ ਦੇਖਿਆ ਸੀ ਤੇ ਕਹਿਣ ਲੱਗਿਆ ਕਿ ਨਹੀਂ ਨਹੀਂ, ਤੇਰੇ ਖਾਨਦਾਨ ਦੀ ਕੋਈ ਵੀ ਔਰਤ ਅਜਿਹੀ ਨਹੀਂ ਹੈ ਜੋ ਇਸ ਦੇ ਜਾਦੂ ਕਰਵਾ ਸਕੇ। ਇਹ ਤਾਂ ਜਿੱਥੋਂ ਆਈ ਹੈ ਉੱਥੇ ਹੀ ਇਸ ਦੇ ਉੱਪਰ ਕਿਸੇ ਨੇ ਕਾਲਾ ਜਾਦੂ ਕਰਵਾਇਆ ਹੈ। ਕੋਈ ਬਹੁਤ ਹੀ ਨੇੜੇ ਦਾ ਰਿਸ਼ਤੇਦਾਰ ਹੈ ਜਿਸ ਨੇ ਇਸ ਦੇ ਜਾਦੂ ਕਰਵਾਇਆ ਹੈ। ਪਰ ਸ਼ੁਕਰ ਕਰੋ ਮੈਂ ਬਹੁਤ ਜਲਦੀ ਹੀ ਉਸ ਨੂੰ ਆਪਣੇ ਕੈਦ ਦੇ ਵਿੱਚ ਲੈ ਲਵਾਂਗਾ ਅਤੇ ਇਸ ਜਾਦੂ ਨੂੰ ਤੋੜ ਕੇ ਰੱਖ ਦਿਆਂਗਾ। ਬਸ ਮੈਨੂੰ ਦੋ ਕਿਲੋ ਕਾਜੂ ਅਤੇ ਦੋ ਤਿੱਤਰ ਲਿਆ ਕੇ ਦਿਓ। ਮੈਂ ਇਸ ਤਰ੍ਹਾਂ ਦਾ ਇਲਾਜ ਕਰਾਂਗਾ ਕਿ ਤੁਹਾਡੀ ਬਹੂ ਦੀ ਜਾਨ ਛੁੱਟ ਜਾਵੇਗੀ। ਹਰ ਸੋਮਵਾਰ ਦੋ ਮਹੀਨਿਆਂ ਤੱਕ ਮੈਨੂੰ ਇਹ ਸਭ ਕੁਝ ਲਿਆ ਕੇ ਦੇਣਾ ਪਵੇਗਾ। ਮੇਰੀ ਸੱਸ ਘਰ ਦੇ ਵਿੱਚ ਵਾਪਸ ਆ ਗਈ ਸੀ, ਪਰ ਘਰ ਆ ਕੇ ਉਹਨਾਂ ਨੇ ਰਵੀ ਨੂੰ ਸਭ ਕੁਝ ਦੱਸ ਦਿੱਤਾ ਸੀ। ਕਹਿਣ ਲੱਗੀ ਕਿ ਮੈਂ ਤਾਂ ਬਹੁਤ ਪਰੇਸ਼ਾਨ ਹੋ ਗਈ ਹਾਂ। ਰਵੀ ਕਹਿਣ ਲੱਗਿਆ ਕਿ ਫਿਰ ਵੀ ਮੈਨੂੰ ਲੱਗਦਾ ਹੈ ਕਿ ਨਾਲ ਨਾਲ ਆਲੀਆ ਦਾ ਡਾਕਟਰ ਇਲਾਜ ਵੀ ਕਰਵਾਉਣਾ ਚਾਹੀਦਾ ਹੈ। ਮੈਂ ਇੱਕ ਬਾਬੇ ਦੇ ਭਰੋਸੇ ਨਹੀਂ ਰਹਿ ਸਕਦਾ। ਪਰ ਮੇਰੀ ਸੱਸ ਕਹਿਣ ਲੱਗੀ ਕਿ ਰਵੀ ਦੇਖੋ, ਬਾਬੇ ਦੇ ਕੋਲ ਇੱਕ ਵਾਰ ਹੀ ਜਾਣ ਤੇ ਆਲੀਆ ਦੀ ਸਿਹਤ ਹੁਣ ਠੀਕ ਲੱਗ ਰਹੀ ਹੈ। ਦੋ ਮਹੀਨਿਆਂ ਦੇ ਵਿੱਚ ਤਾਂ ਉਹ ਬਿਲਕੁਲ ਠੀਕ ਹੋ ਜਾਵੇਗੀ। ਡਾਕਟਰ ਦੇ ਕੋਲ ਜਾਣ ਦੀ ਕੀ ਜ਼ਰੂਰਤ ਹੈ। ਦੋ ਦਿਨਾਂ ਦੇ ਵਿੱਚ ਹੀ ਮੇਰੀ ਤਬੀਅਤ ਬਿਲਕੁਲ ਠੀਕ ਲੱਗਣ ਲੱਗੀ ਸੀ, ਪਰ ਕੁਝ ਦਿਨਾਂ ਬਾਅਦ ਮੇਰੀ ਸਿਹਤ ਹੌਲੀ-ਹੌਲੀ ਫਿਰ ਖਰਾਬ ਹੋਣ ਲੱਗੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਮੇਰੇ ਸਰੀਰ ਨੂੰ ਕਿਸੇ ਅੱਗ ਦੀ ਭੱਠੀ ਤੇ ਰੱਖ ਦਿੱਤਾ ਗਿਆ ਹੋਵੇ। ਮੇਰੀ ਹਾਲਤ ਦਿਨੋਂ ਦਿਨ ਖਰਾਬ ਹੋਣੀ ਸ਼ੁਰੂ ਹੋ ਚੁੱਕੀ ਸੀ ਅਤੇ ਮੇਰੀ ਸੱਸ ਮੈਨੂੰ ਡਾਕਟਰ ਦੇ ਕੋਲ ਜਾਣ ਨਹੀਂ ਦਿੰਦੀ ਸੀ। ਆਖਰਕਾਰ ਦੋ ਮਹੀਨਿਆਂ ਦਾ ਟਾਈਮ ਪੂਰਾ ਹੋ ਗਿਆ ਸੀ, ਪਰ ਇਹਨਾਂ ਦੋ ਮਹੀਨਿਆਂ ਦੇ ਵਿੱਚ ਮੈਂ ਸੁੱਕ ਕੇ ਕੰਡਾ ਬਣ ਗਈ ਸੀ। ਮੇਰੀ ਸੱਸ ਨੇ ਹੁਣ ਬਾਬੇ ਦੇ ਕੋਲੇ ਜਾਣਾ ਵੀ ਘੱਟ ਕਰ ਦਿੱਤਾ ਸੀ, ਬਲਕਿ ਰਵੀ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਜਦੋਂ ਤੋਂ ਇਹ ਬਹੂ ਬਣ ਕੇ ਮੇਰੇ ਘਰ ਦੇ ਵਿੱਚ ਆਈ ਹੈ, ਮੈਂ ਤਾਂ ਸਾਰੇ ਖਾਨਦਾਨ ਦੇ ਵਿੱਚ ਤਮਾਸ਼ਾ ਬਣ ਕੇ ਰਹਿ ਗਈ ਹਾਂ ਕਿ ਮੈਂ ਕਿਸ ਤਰ੍ਹਾਂ ਦੀ ਬਿਮਾਰ ਲੜਕੀ ਦੇ ਨਾਲ ਆਪਣੇ ਬੇਟੇ ਦਾ ਵਿਆਹ ਕਰਵਾ ਦਿੱਤਾ ਹੈ। ਜੇਕਰ ਇਹ ਚੰਗੇ ਖਾਨਦਾਨ ਦੇ ਵਿੱਚੋਂ ਹੁੰਦੀ ਤਾਂ ਹੁਣ ਤੱਕ ਮੈਨੂੰ ਪੋਤੇ ਜਾਂ ਪੋਤੀ ਦੀ ਖੁਸ਼ਖਬਰੀ ਵੀ ਦੇ ਦਿੰਦੀ, ਪਰ ਦੇਖੋ ਕਿਵੇਂ ਇਸ ਦੇ ਘਰ ਵਾਲਿਆਂ ਨੇ ਆਪਣੀ ਜਾਨ ਛੁਡਵਾ ਕੇ ਇਸ ਨੂੰ ਸਾਡੇ ਗਲ ਪਾ ਦਿੱਤਾ ਹੈ। ਮੈਂ ਹੁਣ ਹਰ ਸਮੇਂ ਰੋਂਦੀ ਰਹਿੰਦੀ ਸੀ। ਆਪਣੀ ਸੱਸ ਦੀਆਂ ਗੱਲਾਂ ਸੁਣ-ਸੁਣ ਕੇ ਮੈਂ ਸੱਚਮੁੱਚ ਆਪਣੇ ਆਪ ਨੂੰ ਮਨਹੂਸ ਸਮਝਣ ਲੱਗੀ ਸੀ। ਇੱਕ ਦਿਨ ਮੈਂ ਰਵੀ ਨੂੰ ਕਹਿਣ ਲੱਗੀ ਕਿ ਰਵੀ, ਇਸ ਤਰ੍ਹਾਂ ਕਰੋ, ਮੈਨੂੰ ਮੇਰੀ ਮਾਂ ਦੇ ਕੋਲ ਛੱਡ ਦਿਓ। ਜਦੋਂ ਤੱਕ ਮੈਂ ਠੀਕ ਨਹੀਂ ਹੋ ਜਾਂਦੀ, ਮੈਨੂੰ ਤੁਸੀਂ ਇੱਥੇ ਨਾ ਲੈ ਕੇ ਆਇਓ। ਹਾਂ, ਜੇਕਰ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਦੂਜਾ ਵਿਆਹ ਵੀ ਕਰ ਲਓ ਅਤੇ ਮੈਨੂੰ ਛੱਡ ਦਿਓ। ਮੈਂ ਜਾਣਦੀ ਹਾਂ ਕਿ ਤੁਸੀਂ ਮੇਰੀ ਵਜ੍ਹਾ ਦੇ ਕਾਰਨ ਬਹੁਤ ਪਰੇਸ਼ਾਨ ਹੋ। ਇਹ ਗੱਲ ਮੇਰੇ ਲਈ ਬਹੁਤ ਵੱਡੀ ਗੱਲ ਸੀ, ਕਿਉਂਕਿ ਇੰਨੇ ਸਾਲ ਮੈਂ ਆਪਣੇ ਮਾਂ-ਬਾਪ ਦੇ ਨਾਲ ਗੁਜ਼ਾਰੇ ਸਨ, ਪਰ ਅੱਜ ਤੋਂ ਪਹਿਲਾਂ ਕਦੇ ਵੀ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕੀਤਾ ਸੀ। ਬਲਕਿ ਜਦੋਂ ਤੋਂ ਮੈਂ ਇਸ ਘਰ ਦੇ ਵਿੱਚ ਕਦਮ ਰੱਖਿਆ ਸੀ, ਉਦੋਂ ਤੋਂ ਹੀ ਮੇਰੇ ਨਾਲ ਇਹ ਸਭ ਕੁਝ ਹੋ ਰਿਹਾ ਸੀ। ਮੈਨੂੰ ਇਸ ਤਰ੍ਹਾਂ ਲੱਗਣ ਲੱਗਿਆ ਸੀ ਜਿਵੇਂ ਹੌਲੀ-ਹੌਲੀ ਰਵੀ ਵੀ ਮੇਰੇ ਤੋਂ ਦੂਰ ਹੋ ਜਾਵੇਗਾ, ਪਰ ਹਕੀਕਤ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ। ਰਵੀ ਦੇ ਦਿਲ ਦੇ ਵਿੱਚ ਤਾਂ ਸਿਰਫ ਮੇਰੇ ਲਈ ਪਿਆਰ ਹੀ ਪਿਆਰ ਸੀ। ਉਸ ਦੇ ਦਿਲ ਦੇ ਵਿੱਚ ਮੇਰੇ ਲਈ ਬਹੁਤ ਸਨਮਾਨ ਸੀ। ਉਹ ਕਿਸੇ ਵੀ ਕੀਮਤ ਤੇ ਮੈਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਆਪਣੀ ਮਾਂ ਦੇ ਸਾਹਮਣੇ ਉਹ ਮੇਰੀ ਜ਼ਿਆਦਾ ਸਾਈਡ ਤਾਂ ਨਹੀਂ ਲੈਂਦਾ ਸੀ ਕਿ ਕਿਤੇ ਉਸ ਦੀ ਮਾਂ ਇਹ ਨਾ ਸਮਝੇ ਕਿ ਆਪਣੀ ਪਤਨੀ ਦੇ ਆਉਣ ਤੋਂ ਬਾਅਦ ਉਸ ਦਾ ਬੇਟਾ ਉਸ ਤੋਂ ਦੂਰ ਹੋ ਗਿਆ ਹੈ। ਇੱਕ ਰਾਤ ਰਾਤ ਦੇ ਲਗਭਗ ਇੱਕ ਵਜੇ ਦੇ ਕਰੀਬ ਮੇਰੀ ਸਿਹਤ ਜ਼ਿਆਦਾ ਖਰਾਬ ਹੋਣ ਲੱਗੀ। ਮੈਂ ਦਰਦ ਦੇ ਮਾਰੇ ਚੀਕਣ ਲੱਗੀ ਸੀ। ਦਰਦ ਦੇ ਨਾਲ ਜ਼ੋਰ-ਜ਼ੋਰ ਦੀ ਰੋਣ ਲੱਗੀ। ਮੇਰੀਆਂ ਚੀਕਾਂ ਦੀ ਆਵਾਜ਼ ਇੰਨੀ ਜ਼ਿਆਦਾ ਤੇਜ਼ ਸੀ ਕਿ ਮੇਰੀ ਸੱਸ ਦਾ ਹੱਥ ਆਪਣੇ ਦਿਲ ਤੇ ਰੱਖਿਆ ਗਿਆ ਸੀ। ਕਹਿਣ ਲੱਗੀ, ਲੱਗਦਾ ਹੈ ਉਸ ਆਤਮਾ ਦਾ ਸਰੀਰ ਤੋਂ ਬਾਹਰ ਨਿਕਲਣ ਦਾ ਸਮਾਂ ਹੈ ਜਿਸ ਨੇ ਆਲੀਆ ਨੂੰ ਆਪਣੇ ਕਬਜ਼ੇ ਵਿੱਚ ਕਰ ਰੱਖਿਆ ਹੈ। ਮੇਰੀ ਸੱਸ ਨੇ ਰਵੀ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੀ ਕਿ ਦੇਖ ਰਵੀ, ਜਾਂ ਤਾਂ ਆਲੀਆ ਠੀਕ ਹੋ ਜਾਵੇਗੀ ਜਾਂ ਫਿਰ ਇਹ ਉਸ ਦਾ ਆਖਰੀ ਸਮਾਂ ਹੈ। ਤੂੰ ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਦੇ। ਜੋ ਵੀ ਆਤਮਾ ਉਸ ਦੇ ਸਰੀਰ ਦੇ ਵਿੱਚ ਹੈ ਉਹ ਬਾਹਰ ਨਿਕਲ ਜਾਵੇਗੀ, ਜਾਂ ਤਾਂ ਫਿਰ ਆਲੀਆ ਨੂੰ ਆਪਣੇ ਨਾਲ ਲੈ ਜਾਵੇਗੀ, ਜਾਂ ਹੋ ਸਕਦਾ ਹੈ ਉਹ ਠੀਕ ਹੋ ਜਾਵੇ। ਪਰ ਮੈਂ ਹੁਣ ਤੁਹਾਨੂੰ ਉਸ ਦੇ ਕਮਰੇ ਦੇ ਵਿੱਚ ਨਹੀਂ ਰਹਿਣ ਦਿਆਂਗੀ। ਮੈਂ ਨਹੀਂ ਚਾਹੁੰਦੀ ਕਿ ਆਲੀਆ ਦੇ ਨਾਲ ਨਾਲ ਤੁਹਾਡੀ ਜਾਨ ਨੂੰ ਵੀ ਖਤਰਾ ਹੋਵੇ। ਮੇਰੀ ਸਿਹਤ ਦੇ ਕਾਰਨ ਰਵੀ ਵੈਸੇ ਵੀ ਪਰੇਸ਼ਾਨ ਸੀ। ਮਾਂ ਦੀ ਗੱਲ ਸੁਣ ਕੇ ਉਸਨੇ ਆਪਣਾ ਸਿਰ ਫੜ ਲਿਆ। ਉਹ ਆਪਣੀ ਮਾਂ ਨੂੰ ਬੇਬਸੀ ਦੇ ਨਾਲ ਕਹਿਣ ਲੱਗਿਆ ਕਿ ਬਸ ਕਰੋ ਮਾਂ, ਕਿਸ ਤਰ੍ਹਾਂ ਦੀਆਂ ਗੱਲਾਂ ਤੁਸੀਂ ਕਰਦੇ ਰਹਿੰਦੇ ਹੋ? ਕਿੰਨੇ ਵਾਰ ਮੈਂ ਤੁਹਾਨੂੰ ਮਨ੍ਹਾ ਕਰ ਚੁੱਕਿਆ ਹਾਂ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ ਜੋ ਤੁਸੀਂ ਸੋਚ ਰਹੇ ਹੋ। ਮੈਂ ਆਲੀਆ ਨੂੰ ਲੈ ਕੇ ਹਸਪਤਾਲ ਜਾ ਰਿਹਾ ਹਾਂ। ਇਹ ਕਹਿ ਕੇ ਉਹ ਜਲਦੀ ਨਾਲ ਕਮਰੇ ਦੇ ਵਿੱਚ ਆਇਆ ਸੀ ਤੇ ਮੈਂ ਦਰਦ ਦੇ ਨਾਲ ਤੜਫ ਰਹੀ ਸੀ। ਰਵੀ ਨੇ ਮੈਨੂੰ ਜਲਦੀ ਦੇ ਨਾਲ ਗੋਦੀ ਦੇ ਵਿੱਚ ਚੱਕਿਆ ਤੇ ਗੱਡੀ ਦੇ ਵਿੱਚ ਪਾ ਕੇ ਹਸਪਤਾਲ ਲੈ ਆਇਆ। ਜਦੋਂ ਤੱਕ ਮੈਂ ਹਸਪੀਟਲ ਪਹੁੰਚੀ ਤਾਂ ਮੈਂ ਬੇਹੋਸ਼ ਹੋ ਗਈ ਸੀ, ਪਰ ਦਰਦ ਦੇ ਵਿੱਚ ਅਜੇ ਵੀ ਮੈਂ ਚੀਕ ਰਹੀ ਸੀ। ਜਦੋਂ ਮੇਰੇ ਟੈਸਟ ਕਰਵਾਏ ਗਏ ਤਾਂ ਪਤਾ ਲੱਗਿਆ ਕਿ ਮੇਰੇ ਦੋਨੋਂ ਹੀ ਗੁਰਦੇ ਖਰਾਬ ਹੋ ਗਏ ਹਨ। ਸਮੇਂ ਤੇ ਇਲਾਜ ਨਾ ਕਰਵਾਉਣ ਦੇ ਕਾਰਨ ਮੈਂ ਬਹੁਤ ਬਿਮਾਰ ਹੋ ਗਈ ਹਾਂ। ਇਹ ਖਬਰ ਮੇਰੇ ਲਈ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ। ਰਵੀ ਦੇ ਤਾਂ ਜਿਵੇਂ ਹੋਸ਼ ਹੀ ਉੱਡ ਗਏ ਸਨ। ਉਹ ਕਿਸੇ ਵੀ ਕੀਮਤ ਤੇ ਮੈਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਡਾਕਟਰ ਨੇ ਕਿਹਾ ਕਿ ਜਲਦੀ ਤੋਂ ਜਲਦੀ ਆਪਰੇਸ਼ਨ ਕਰਨਾ ਪਵੇਗਾ, ਨਹੀਂ ਤਾਂ ਇਨਫੈਕਸ਼ਨ ਪੂਰੇ ਸਰੀਰ ਦੇ ਵਿੱਚ ਫੈਲ ਸਕਦੀ ਹੈ ਅਤੇ ਜੇਕਰ ਜਲਦੀ ਤੋਂ ਜਲਦੀ ਇਸ ਦੇ ਲਈ ਦੂਜੀ ਕਿਡਨੀ ਦਾ ਇੰਤਜ਼ਾਮ ਨਹੀਂ ਕੀਤਾ ਗਿਆ ਤਾਂ ਇਸ ਦਾ ਜਾਨ ਬਚਾਉਣੀ ਮੁਸ਼ਕਲ ਹੈ। ਰਵੀ ਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਿਹਾ ਸੀ। ਉਧਰ ਮੇਰੀ ਸੱਸ ਵੀ ਆਪਣਾ ਸਿਰ ਫੜ ਕੇ ਬੈਠੀ ਸੀ ਅਤੇ ਫਿਰ ਰਵੀ ਨੂੰ ਇੱਕ ਹੀ ਤਰੀਕਾ ਸਮਝ ਆਇਆ। ਉਸ ਨੇ ਆਪਣੇ ਸਾਰੇ ਟੈਸਟ ਕਰਵਾਏ। ਕਿਸਮਤ ਦੀ ਗੱਲ ਸੀ ਕਿ ਰਵੀ ਅਤੇ ਮੇਰੇ ਗੁਰਦੇ ਮੈਚ ਹੋ ਗਏ ਸਨ ਅਤੇ ਇਸ ਤਰ੍ਹਾਂ ਰਵੀ ਨੇ ਆਪਣਾ ਇੱਕ ਗੁਰਦਾ ਮੈਨੂੰ ਦੇ ਦਿੱਤਾ ਅਤੇ ਹੌਲੀ-ਹੌਲੀ ਹੁਣ ਮੇਰੀ ਸਿਹਤ ਸੁਧਰਨ ਲੱਗੀ ਸੀ। ਮੇਰੇ ਪੇਟ ਦੇ ਵਿੱਚੋਂ ਇਨਫੈਕਸ਼ਨ ਵੀ ਹੁਣ ਘੱਟ ਹੋ ਗਈ ਸੀ। ਜਦੋਂ ਅਸੀਂ ਪਤੀ ਪਤਨੀ ਦੋਵੇਂ ਠੀਕ ਹੋ ਕੇ ਘਰ ਆਏ ਤਾਂ ਮੇਰੀ ਸੱਸ ਸ਼ਰਮ ਦੇ ਨਾਲ ਨਜ਼ਰਾਂ ਝੁਕਾ ਕੇ ਇੱਕ ਪਾਸੇ ਖੜੀ ਸੀ। ਸਾਡੇ ਲਈ ਜੂਸ ਅਤੇ ਫਲ ਵੀ ਲੈ ਕੇ ਆਈ ਸੀ, ਕਿਉਂਕਿ ਇਹ ਗੱਲ ਤਾਂ ਉਹ ਵੀ ਜਾਣਦੀ ਸੀ ਕਿ ਇਹ ਸਭ ਕੁਝ ਉਹਨਾਂ ਦੇ ਸ਼ੱਕ ਦਾ ਹੀ ਨਤੀਜਾ ਸੀ ਜੋ ਮੈਂ ਇਸ ਹਾਲਤ ਦੇ ਵਿੱਚ ਪਹੁੰਚ ਗਈ ਸੀ। ਜੇਕਰ ਮੇਰਾ ਸਮੇਂ ਤੇ ਇਲਾਜ ਹੋ ਜਾਂਦਾ ਤਾਂ ਮੇਰੇ ਗੁਰਦੇ ਬਚ ਜਾਂਦੇ। ਜੇਕਰ ਉਹ ਕਿਸੇ ਬਾਬੇ ਦੇ ਚੱਕਰ ਦੇ ਵਿੱਚ ਪੈਣ ਦੀ ਬਜਾਏ ਆਪਣੀ ਬਹੂ ਦਾ ਚੰਗੀ ਤਰ੍ਹਾਂ ਇਲਾਜ ਕਰਵਾ ਲੈਂਦੀ ਤਾਂ ਸਭ ਕੁਝ ਨਾ ਹੋਇਆ ਹੁੰਦਾ, ਪਰ ਇਹ ਸਭ ਕੁਝ ਮੇਰੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਸੀ। ਕੁਝ ਮਹੀਨਿਆਂ ਬਾਅਦ ਪਰਮਾਤਮਾ ਨੇ ਮੈਨੂੰ ਮਾਂ ਬਣਨ ਦੀ ਖੁਸ਼ੀ ਵੀ ਦੇ ਦਿੱਤੀ ਸੀ। ਮੈਂ ਜੁੜਵਾ ਬੱਚਿਆਂ ਦੀ ਮਾਂ ਬਣਨ ਵਾਲੀ ਸੀ। ਉਸ ਤੋਂ ਬਾਅਦ ਤਾਂ ਮੇਰੀ ਸੱਸ ਮੇਰਾ ਬਹੁਤ ਧਿਆਨ ਰੱਖਣ ਲੱਗੀ ਸੀ। ਰਵੀ ਵੀ ਬਹੁਤ ਖੁਸ਼ ਸੀ ਕਿ ਉਸ ਦੇ ਘਰ ਦੋ ਛੋਟੇ ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣ ਵਾਲੀਆਂ ਸਨ। ਉਹ ਵੀ ਮੇਰਾ ਬਹੁਤ ਧਿਆਨ ਰੱਖਦਾ ਸੀ। ਮੈਨੂੰ ਵੀ ਰਵੀ ਤੇ ਬਹੁਤ ਜ਼ਿਆਦਾ ਪਿਆਰ ਆਉਣ ਲੱਗਦਾ ਕਿ ਮੈਨੂੰ ਕਿੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਹੈ। ਮੈਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਹਰ ਇੱਕ ਪਤਨੀ ਨੂੰ ਇਸ ਤਰ੍ਹਾਂ ਹੀ ਪਿਆਰ ਕਰਨ ਵਾਲਾ ਪਤੀ ਮਿਲੇ। ਜੇਕਰ ਇਸ ਪੂਰੀ ਕਹਾਣੀ ਦੇ ਵਿੱਚ ਦੇਖਿਆ ਜਾਵੇ ਤਾਂ ਅਸਲ ਕਿਰਦਾਰ ਰਵੀ ਦਾ ਸੀ। ਜੇਕਰ ਰਵੀ ਵੀ ਹੋਰ ਲੜਕੀਆਂ ਦੀ ਤਰ੍ਹਾਂ ਆਪਣੀ ਆਪਣੀ ਮਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੀ ਪਤਨੀ ਨੂੰ ਛੱਡ ਦਿੰਦਾ ਅਤੇ ਤਲਾਕ ਦੇ ਕੇ ਮੈਨੂੰ ਛੱਡ ਜਾਂਦਾ ਤਾਂ ਸਭ ਕੁਝ ਖਤਮ ਹੋ ਜਾਂਦਾ, ਤਾਂ ਆਲੀਆ ਵੀ ਤਲਾਕ ਦਾ ਠੱਪਾ ਲੈ ਕੇ ਆਪਣੇ ਬੁੱਢੇ ਮਾਂ-ਬਾਪ ਦੇ ਘਰ ਬੈਠੀ ਹੁੰਦੀ ਅਤੇ ਉਸ ਦੇ ਬੁੱਢੇ ਮਾਂ-ਬਾਪ ਆਪਣੀ ਬੇਟੀ ਨੂੰ ਆਪਣੇ ਘਰ ਵਿੱਚ ਬੈਠਾ ਦੇਖ ਕੇ ਸਮੇਂ ਤੋਂ ਪਹਿਲਾਂ ਹੀ ਹੋਰ ਬੁੱਢੇ ਹੋ ਜਾਂਦੇ। ਪਰ ਇਹ ਰਵੀ ਦਾ ਪਿਆਰ ਅਤੇ ਸਮਝਦਾਰੀ ਸੀ ਕਿ ਉਸ ਨੇ ਆਪਣੇ ਘਰ ਨੂੰ ਬਚਾ ਕੇ ਰੱਖਿਆ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।